ਜੀਵਨ ਸਾਥੀ ਜੀਵਨ ਸਾਥੀ ਅਜਿਹਾ ਹੋਣਾ ਚਾਹੀਦਾ ਹੈ ਜਿਸ ਨਾਲ ਹਰ ਦਿਲ ਦੀ ਗੱਲ ਕਰੀ ਜਾ ਸਕੇ, ਹਰ ਗੱਲ ਕਰਕੇ ਦਿਲ ਨੂੰ ਹਮੇਸ਼ਾ ਸਕੂਨ ਹੀ ਮਿਲੇ। ਪੈਸਾ ਭਾਵੇਂ ਥੋੜ੍ਹਾ ਹੀ ਹੋਵੇ, ਪਰ ਜ਼ਿੰਦਗੀ ਦੇ ਸਫ਼ਰ ਵਿੱਚ ਹਰ ਦੁੱਖ ਸੁੱਖ ਦੇ ਵਿੱਚ ਸਾਡਾ ਸਾਥ ਦੇਣ ਵਾਲਾ ਜ਼ਰੂਰ ਹੋਵੇ। ਇਸੇ ਕਰਕੇ ਉਸ ਨੂੰ ਹਮਸਫਰ ਕਿਹਾ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਅੱਜ ਦੀ ਵੀਡੀਓ 'ਚ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅੱਜ ਦਾ ਵਿਸ਼ਾ ਸਾਡਾ ਇੱਕ ਗੰਭੀਰ ਵਿਸ਼ਾ ਹੈ। ਅੱਜ ਦਾ ਵਿਸ਼ਾ ਸਾਡਾ ਲਾਈਫ ਪਾਰਟਨਰ, ਮਤਲਬ ਜੀਵਨ ਸਾਥੀ ਤੇ ਹੀ ਹੈ ਤੇ ਇਸ ਵਿਸ਼ੇ ਦੇ ਵਿੱਚ ਸਾਡੇ ਨਾਲ ਜੁੜੇ ਨੇ ਸਰਦਾਰ ਕੇਵਲ ਸਿੰਘ ਜੀ ਤੇ ਸਰਦਾਰ ਸਰਦਾਰਨੀ ਸੁਖਵਿੰਦਰ ਕੌਰ। ਇਸ ਵਿਸ਼ੇ ਤੇ ਸਾਡੇ ਨਾਲ ਇਹ ਅੱਜ ਵਿਚਾਰ ਕਰਨਗੇ। ਅੱਜ ਦੇ ਸਮੇਂ ਵਿੱਚ ਇੱਕ ਬਹੁਤ ਚਿੰਤਾਪੂਰਨ ਗੱਲ ਬਣ ਚੁੱਕੀ ਹੈ, ਸੋ ਇਹਨਾਂ ਨਾਲ ਸ਼ੁਰੂ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਜੀ ਸਾਡੀ ਵੀਡੀਓ 'ਚ ਤੁਹਾਡਾ ਸਵਾਗਤ ਹੈ।
ਧੰਨਵਾਦ, thank.
ਧੰਨਵਾਦ ਜੀ।
ਹਾਂਜੀ, ਸੋ ਆਪਾਂ ਸ਼ੁਰੂ ਕਰੀਏ ਜੀ ਗੱਲਾਂ ਬਾਤਾਂ।
ਹਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਪਹਿਲਾਂ ਹਾਲ ਚਾਲ ਦੱਸੋ ਤੁਹਾਡੇ ਕਿੱਦਾਂ?
ਬਹੁਤ ਵਧੀਆ ਜੀ, ਬਹੁਤ।
ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ। ਸਭ ਤੋਂ ਪਹਿਲਾਂ ਜੀ ਤੁਸੀਂ ਇਹੀ ਦੱਸੋ ਕਿ ਤੁਹਾਡਾ ਵਿਆਹ ਕਦੋਂ ਹੋਇਆ ਸੀ, ਕਿੰਨੇ ਸਾਲ ਹੋ ਗਏ ਹੋਏ ਨੂੰ?
ਹਾਂਜੀ, ਸਾਡਾ ਸਾਡੀ ਮੈਰਿਜ ਹੋਈ ਸੀ ਦਸੰਬਰ ਉੱਨੀ ਸੌ ਅਠਾਸੀ ਦੇ ਵਿੱਚ, ਲਗਭਗ ਸੈਂਤੀ ਸਾਲ ਹੋ ਚੁੱਕੇ ਨੇ ਜੀ।
ਹੂੰ
ਮਤਲਬ ਜਿਹੜੀ ਸਾਡੀ ਵਿਆਹੁਤਾ ਜ਼ਿੰਦਗੀ ਹੈ, ਬਹੁਤ ਵਧੀਆ ਲੰਘ ਚੁ ਲੰਘ ਰਹੀ ਹੈ।
ਹੂੰ ਹੂੰ
ਇੱਕ ਸਾਡੇ ਬੇਟਾ ਹੈ, ਇੱਕੋ ਹੀ ਬੇਟਾ ਸਾਡੇ। ਮਤਲਬ ਅਸੀਂ ਹੱਸਦਾ ਬਹੁਤ ਖੇਡਦਾ ਪਰਿਵਾਰ ਹੈ ਸਾਡਾ। ਅੱਜ ਤੱਕ ਕੋਈ ਮਤਲਬ ਸਾਡਾ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਕੋਈ ਜ਼ਿੰਦਗੀ 'ਚ ਬੜੀ ਗੱਲ ਨਹੀਂ ਹੋਈ ਹੈਗੀ।
ਹਾਂ ਹਾਂ ਹਾਂਜੀ ਹਾਂਜੀ।
ਠੀਕ ਹੈ।
ਚਲੋ ਮੀਆਂ ਬੀਵੀ ਦਾ ਮਾੜਾ ਮੋਟਾ ਤਕਰਾਰ ਹੁੰਦਾ ਰਹਿੰਦਾ, ਪਰ ਉਹ ਕਹਿੰਦੇ ਹੁੰਦੇ ਨੇ ਜੇ ਸ਼ਾਮੀ ਘਰ ਆ ਜੀ ਉਹਨੂੰ ਭੁੱਲਿਆ ਨਾ ਜਾਣੋ।
ਹਾਂਜੀ। ਹੂੰ ਹੂੰ
ਮਤਲਬ ਉਦੋਂ ਬਾਅਦ ਸਾਡਾ ਮਤਲਬ ਸ਼ਾਮ ਤੱਕ ਹੀ ਉਹ ਹੋ ਜਾਣਾ ਸੀਗਾ।
ਹੂੰ
ਅਸੀਂ ਕੋਈ ਅੱਜ ਤੱਕ ਵੱਡਾ ਗੰਭੀਰ ਮਸਲਾ ਨਹੀਂ ਸਾਡਾ ਬਣਿਆ।
ਠੀਕ ਹੈ ਜੀ।
ਹਾਂਜੀ
ਫਿਰ ਜੀ ਜਿਵੇਂ ਤੁਸੀਂ ਕਿਹਾ ਸੈਂਤੀ ਸਾਲ ਹੋ ਗਏ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਦੂਜੇ ਦੇ ਨਾਲ ਸਾਥ ਨੂੰ, ਤੇ ਜ਼ਿੰਦਗੀ 'ਚ ਜਦੋਂ ਉਤਰਾਅ ਚੜ੍ਹਾਅ ਆਏ ਜਾਂ ਕੋਈ ਵੀ ਗੱਲਬਾਤ ਪਿੱਛੇ ਨਾਰਾਜ਼ਗੀ ਕੁਛ ਵੀ ਹੋਇਆ, ਤੁਸੀਂ ਕਿਵੇਂ ਫਿਰ ਉਸ ਚੀਜ਼ ਨੂੰ ਬੈਲੈਂਸ ਕਿਵੇਂ ਕਰਦੇ ਸੀਗੇ ਜੀ?
ਹਾਂਜੀ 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 ਹਾਂਜੀ। ਬੈਲੈਂਸ ਬਸ ਇੱਕ ਦੂਜੇ ਦਾ ਸਾਥ ਦੇ ਕੇ।
ਠੀਕ ਹੈ
ਇਹ ਮਤਲਬ ਜਿਹੜਾ ਇਹ ਪਤੀ ਪਤਨੀ ਇੱਕ ਗੱਡੀ ਦੇ ਦੋ ਪਹੀਏ ਨੇ, ਮਤਲਬ ਜੇ ਇਹਨਾਂ ਦਾ ਬੈਲੈਂਸ ਕਰਕੇ ਚੱਲਾਂਗੇ ਤਾਂ ਚੱਲੂ, ਨਹੀਂ ਫਿਰ ਜ਼ਿੰਦਗੀ ਡਾਮਾਡੋਲ ਹੈ।
ਜੀ। ਹੂੰ
ਇਹ ਮਤਲਬ ਅਸੀਂ ਦੋਨਾਂ ਨੇ ਬੈਲੈਂਸ ਕਰਕੇ ਮਤਲਬ ਇੱਕ ਦੂਜੇ ਦੁੱਖ ਸੁੱਖ ਨੂੰ ਸਮਝ ਕੇ ਮਤਲਬ ਅਸੀਂ ਜ਼ਿੰਦਗੀ ਸੰਪੂਰਨ ਕੀਤੀ।
ਹੂੰ ਹੂੰ ਬਿਤਾਈ ਹੈ।
ਹਾਂਜੀ
ਠੀਕ ਹੈ ਜੀ। ਫਿਰ ਕੋਈ ਵੀ ਜੀ ਜਦੋਂ ਗੱਲਬਾਤ ਹੁੰਦੀ ਸੀ, ਕੋਈ ਨਾਰਾਜ਼ਗੀ ਹੋਈ, ਕੋਈ ਬੜੀ ਗੱਲ ਹੋਈ, ਤਾਂ ਤੁਸੀਂ ਜੀ ਉਸ ਚੀਜ਼ ਨੂੰ ਕਿੱਦਾਂ ਮੈਨੇਜ ਕਰਦੇ ਹੁੰਦੇ ਸੀ?
ਹਾਂਜੀ।
ਤੁਸੀਂ ਕਿੱਦਾਂ ਸਮਝਦਾਰੀ ਦਿਖਾਉਂਦੇ ਸੀ ਉਸ ਚੀਜ਼ ਦੇ ਲਈ?
ਅਸੀਂ ਬਸ ਇਹੀ ਸੀਗਾ ਜੀ ਵੀ ਚਲੋ ਮਾੜਾ ਮੋਟਾ ਹੋ ਗਏ, ਕੋਈ ਗੱਲ ਨਹੀਂ ਹੈ ਨਾ, ਵੀ ਸਾਡੀ ਲੜਾਈ ਦਾ ਗਾਹਾਂ ਸਾਡੇ ਮਾਂ ਬਾਪਾਂ ਤੱਕ ਵੀ ਨਾ ਪਤਾ ਲੱਗੇ, ਸਾਡੀ ਬੇਬੇ ਨੂੰ ਵੀ ਨਾ ਲੱਗੇ।
ਹੂੰ ਹੂੰ
ਤਾਂ ਕਰਕੇ ਸਾਨੂੰ ਮੈਨੇਜ ਕਰਨਾ ਪੈਂਦਾ ਸੀਗਾ। ਇਹ ਜੇ ਮਾੜਾ ਮੋਟਾ ਇਹ ਬਸ ਜਾਂਦੇ ਸਾਡੇ ਕੋਲ ਦੀ, ਇਹ ਮੇਨ ਰੋਡ ਜਾਂਦੀ ਸੀ, ਵੱਧ ਤੋਂ ਵੱਧ ਉੱਥੇ ਜਾ ਬੈਠਦੇ, ਹੋਰ ਬਾਹਰ ਵੀ ਹੋਰ ਕਿਤੇ ਨਹੀਂ ਜਾਂਦੇ ਸੀਗੇ ਇਹ।
ਹੂੰ ਹੂੰ
ਅਤੇ ਮੈਂ ਰੋਟੀ ਬਣਾਉਣੀ, ਰੋਟੀ ਬਣਾ ਕੇ ਇਹਨਾਂ ਨੂੰ ਆਵਾਜ਼ ਮਾਰਨੀ ਵੀ ਆ ਜਾਓ ਰੋਟੀ ਖਾ ਲਓ। ਬਸ ਸ਼ਾਮ ਤੱਕ ਯਾਨੀ ਕਿ ਸਾਡਾ ਗੱਲ ਮੁੱਕ ਜਾਂਦੀ ਸੀਗੀ।
ਗੱਲ ਮੁੱਕ ਜਾਂਦੀ ਸੀ।
ਜਦੋਂ ਆਪਾਂ ਬੰਦੇ ਨੂੰ ਰੋਟੀ ਦੇਵਾਂਗੇ, ਚਾਹ ਦੇਵਾਂਗੇ, ਥੋੜ੍ਹਾ ਜਿਹਾ ਬੰਦਾ ਵੀ ਉਹ ਹੋ ਜਾਂਦਾ ਕਹਿੰਦਾ ਹਨਾ।
ਹੂੰ। ਹੂੰ, ਹੂੰ। ਵੈਸੇ ਵੀ ਕਹਿੰਦੇ ਨੇ ਦੋ ਘੜੀ ਦਾ ਗੁੱਸਾ ਹੁੰਦਾ ਹੁੰਦਾ
ਹਾਂਜੀ। ਦੋ ਕੁੜੀ
ਹਾਂਜੀ ਹਾਂਜੀ ਹਾਂਜੀ।
ਆ ਕਿ ਉਹਨੂੰ ਟਾਲ ਦੋ ਤਾਂ ਗੱਲ ਟਲ ਜਾਂਦੀ ਆ।
ਦਾ, ਹਾਂਜੀ ਹਾਂਜੀ। ਟਲ ਟਲ ਜਾਂਦੀ ਹੈ, ਹਾਂਜੀ।
ਟਲ ਜਾਂਦੀ, ਹਾਂਜੀ ਹਾਂਜੀ।
ਹਾਂਜੀ। ਅੱਜ ਦੇ ਟਾਈਮ ਦੇ ਵਿੱਚ ਜਿਹੜੇ ਰਿਸ਼ਤਿਆਂ ਦੀ ਉਮਰ ਆ ਬੜੀ ਘੱਟ ਗਈ,
ਹਾਂ, ਘੱਟ ਗਈ, ਹਾਂਜੀ।
ਘੱਟ ਗਈ, ਹਾਂਜੀ ਹਾਂਜੀ।
ਹੈ ਨਾ। ਪਹਿਲਾਂ ਰਿਸ਼ਤੇ ਬਹੁਤ ਸੋਹਣੇ ਲੰਬੇ ਨਿਭਦੇ ਸੀ।
ਹਾਂ
ਮੈਂ ਤਾਂ ਇਹੀ ਕਹੂੰਗੀ ਕਿ ਇੱਕ ਵਾਰ ਜਿਹਦੇ ਘਰ ਵਿਆਹ ਕੇ ਚਲੇ ਗਏ, ਬਸ ਜੀ ਫਿਰ ਉਹਦੇ
ਹਾਂਜੀ ਹਾਂਜੀ। ਹਾਂਜੀ।
ਹਾਂਜੀ ਹਾਂਜੀ।
ਨਾਲ ਹੀ ਸਾਥ ਹੁੰਦਾ ਹੁੰਦਾ ਸੀਗਾ।
ਸਾਥ ਹੁੰਦਾ, ਹਾਂਜੀ।
ਪਰ ਅੱਜ ਕੱਲ੍ਹ ਇਹ ਚੀਜ਼ ਬਹੁਤ ਘੱਟ ਚੁੱਕੀ ਹੈ, ਇਹਦਾ ਕਾਰਨ ਕੀ ਲੱਗਦਾ ਹੈ ਜੀ ਤੁਹਾਨੂੰ?
ਇਹ ਮਤਲਬ ਜਿਹੜਾ ਤਲਾਕ ਸ਼ਬਦ ਹੈ, ਇਹ ਬਹੁਤ ਭੈੜਾ ਸ਼ਬਦ ਹੈ।
ਹਾਂਜੀ। ਹੂੰ।
ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਮਤਲਬ ਤਲਾਕ ਸ਼ਬਦ ਨੂੰ ਕੋਈ ਜਾਣਦਾ ਨਹੀਂ ਸੀਗਾ। ਜੇ ਕਿਸੇ ਦਾ ਕੋਈ ਰਿਸ਼ਤਾ ਹੋ ਜਾਂਦਾ ਤਾਂ ਉਹ ਇਹ ਸੁਣਦੇ ਹੁੰਦੇ ਵੀ ਫਲਾਨਿਆਂ ਦੀ ਦੋਹਤੀ ਦੀ ਮਤਲਬ ਛੱਡ ਛੜਾਈ ਹੋ ਗਈ, ਉਹਦਾ ਸਮਾਨ ਚੱਕ ਲਏ। ਤਲਾਕ ਕੋਈ ਨਹੀਂ ਕਹਿੰਦਾ ਸੀਗਾ। ਜਾਂ ਫਲਾਨਿਆਂ ਦੀ ਰਿਸ਼ਤੇਦਾਰੀ ਚੋਂ ਮੁੰਡੇ ਦਾ ਛੱਡ ਛੜਾਈ ਹੋ ਗਈ, ਕੁੜੀ ਦਾ ਸਮਾਨ ਚੱਕ ਕੇ ਲੈ ਗਏ। ਪਰ ਜਿਹੜਾ ਹੁਣ ਇਹ ਤਲਾਕ ਸ਼ਬਦ ਹੈ, ਇੱਕ ਆਮ ਸ਼ਬਦ ਬਣ ਗਿਆ। ਜੇ ਆਪਾਂ ਕਿਸੇ ਕੋਲ ਗੱਲ ਕਰੀਏ ਵੀ ਤਲਾਕ, ਹੁਣ ਇਹਨੂੰ ਮਤਲਬ ਕੋਈ ਐਂ ਹੀ ਲੈਂਦੇ ਨੇ ਵੀ ਤਲਾਕ ਯਾਰ ਇਹ ਤਾਂ ਆਮ ਹੀ ਗੱਲ ਹੈ ਹੁਣ। ਵੀ ਇਹ ਮਤਲਬ ਤਲਾਕ ਦੇ ਵਿੱਚ ਵੀ ਜੇ ਆਪਾਂ ਹਿਸਾਬ ਲਾਈਏ ਮਤਲਬ ਬਹੁਤ ਕਾਰਨ ਨੇ, ਇਹ ਕੋਈ ਇੱਕ ਕਾਰਨ ਨਹੀਂ ਹੈਗਾ।
ਮਤਲਬ ਉਸ ਟਾਈਮ ਦੇ ਵਿੱਚ ਤਲਾਕ ਸ਼ਬਦ ਲੈਣਾ ਵੀ
ਹਾਂਜੀ।
ਲੈਣਾ ਵੀ ਉਹ ਗਲਤ ਸੀ ਜੀ,
ਲੈਣਾ ਇੱਕ ਮਾਂ
ਲੈਣਾ ਵੀ ਗੁਨਾਹ ਮੰਨਿਆ ਜਾਂਦਾ
ਲੈਂਦਾ ਨਹੀਂ ਸੀ ਕੋਈ।
ਬਾਪ
ਮਤਲਬ ਕਹਿੰਦੇ ਛੱਡ
ਸੀ ਵੀ ਨਹੀਂ ਲੈਣਾ।
ਆਪਦੇ ਸੀਗੇ, ਹਾਂਜੀ।
ਛੜਾਈ ਹੋ ਗਈ, ਕੁੜੀ
ਹੂੰ।
ਹਾਂਜੀ।
ਦਾ ਸਮਾਨ ਚੱਕ ਲਏ
ਹੂੰ।
ਹਾਂਜੀ।
ਜਾਂ ਉਹਨਾਂ ਦੀ ਬਹੂ ਦਾ ਸਮਾਨ ਚੱਕ ਕੇ ਲੈ ਗਏ, ਇੱਦਾਂ
ਹੂੰ,
ਹਾਂਜੀ।
ਹੁੰਦਾ ਸੀਗਾ ਇਹ।
ਹੂੰ।
ਹੁਣ
ਪਰ ਫਿਰ ਵੀ ਕਹਿੰਦਾ ਉ ਉਦੋਂ ਲੋਕ ਤੇ ਜਿਹੜੇ ਆਪਦੀ ਬੇਇੱਜ਼ਤੀ ਸਮਝਦੇ ਸੀਗੇ,
ਹੂੰ।
ਹਾਂ,
ਮੁੰਡੇ ਵਾਲੇ ਵੀ, ਕੁੜੀਆਂ ਵਾਲੇ ਵੀ।
ਹੂੰ।
ਹਾਂਜੀ, ਤਾਂ ਕਰਕੇ ਵੀ ਥੋੜ੍ਹਾ ਜਿਹਾ ਕੁ ਆਪਾਂ ਨੂੰ, ਸਾਨੂੰ ਵੀ ਖੁਦ ਸਹੀ ਸਿਖਾਇਆ ਗਿਆ ਵੀ ਜਿਸ ਘਰੇ ਜਾਉਂਗੀਆਂ ਬਸ ਸਿਰਫ ਤੁਹਾਡੀ ਅਰਥੀ ਉੱਠਣੀ ਚਾਹੀਦੀ ਆ ਉੱਥੋਂ। ਕਿਉਂ ਆਪਦਾ ਜਿਵੇਂ ਮਰਜ਼ੀ ਰਹੋ, ਹਾਂਜੀ, ਜਿਵੇਂ ਮਰਜ਼ੀ ਰਹੋ।
ਤੇ ਬੋਲ ਪਗਾਏ ਵੀ।
ਸਾਨੂੰ ਵੀ ਮਾਂ ਬਾਪਾਂ ਨੇ ਇਹੀ ਸਿਖਾ ਕੇ ਭੇਜਿਆ। ਹਾਂਜੀ।
ਤੇ ਫਿਰ ਅੱਜ ਦੇ ਟਾਈਮ 'ਚ ਜੀ ਜੀ ਕੀ ਗੱਲ ਹੋ ਗਈ?
ਹੁਣ ਮਤਲਬ ਇਹ ਹੈ ਵੀ ਜਿਹੜਾ ਮਤਲਬ ਤਲਾਕ ਦਾ ਮੇਨ ਕਾਰਨ, ਸਭ ਤੋਂ ਮੇਨ ਕਾਰਨ ਉਹਦੇ ਵਿੱਚ ਜਦੋਂ ਕੁੜੀ ਵਿਆਹੀ ਗਈ, ਕੁੜੀ ਦੇ ਮਾਂ ਪਿਓ ਦਾ ਮਤਲਬ ਉਹਦੀ ਜ਼ਿੰਦਗੀ ਦੇ ਵਿੱਚ ਕੁੜੀ ਨੂੰ ਬੜਾਵਾ ਦੇਣਾ, ਕੁੜੀ ਨੂੰ ਚੱਕ ਦੇਣੀ ਜਾਂ ਇੰਟਰਫੀਰੈਂਸ, ਉਹ ਸਭ ਤੋਂ ਮੇਨ ਕਾਰਨ ਹੈ। ਹੁਣ ਮਤਲਬ ਜਿਵੇਂ ਤੁਸੀਂ ਵੀ ਇੱਥੇ ਆਸਟ੍ਰੇਲੀਆ 'ਚ ਆਏ ਹੋ, ਬੱਚੇ ਕੈਨੇਡਾ ਅਮਰੀਕਾ ਜਾਂਦੇ ਨੇ, ਉੱਥੇ ਜਾ ਕੇ ਉਹਨਾਂ ਨੂੰ ਮਤਲਬ ਉੱਥੋਂ ਦੀ ਸਰਕਾਰ ਦੇ ਕਾਨੂੰਨ ਮੁਤਾਬਕ ਚੱਲਣਾ ਪੈਂਦਾ ਵੀ ਕਿੱਦਾਂ ਨੇ। ਹੁਣ ਕੁੜੀ ਸਹੁਰੇ ਵਿਆਹ ਕੇ ਆਉਂਦੀ ਹੈ, ਉਹਨਾਂ ਦਾ ਪੰਜ ਜੀਆਂ ਦਾ, ਛੇ ਜੀਆਂ ਦਾ ਪਰਿਵਾਰ ਹੁੰਦਾ, ਉਹ ਆਪਦੇ ਤੌਰ 'ਤੇ ਜ਼ਿੰਦਗੀ ਜੀ ਰਹੇ ਹੁੰਦੇ ਨੇ। ਉਹਦੇ ਵਿੱਚ ਮੰਨ ਲਓ ਹੋ ਸਕਦਾ ਸੱਠ ਸੱਸ ਸਹੁਰਾ ਪੰਜਾਹ ਸੱਠ ਸਾਲ ਦੇ ਵੀ ਹੋਣ, ਘਰ ਵਾਲਾ ਦਿਓਰ ਜੇਠ ਪੱਚੀ ਛੱਬੀ ਸਾਲ ਤੋਂ ਘੱਟ ਕੋਈ ਹੁੰਦਾ ਨਹੀਂ, ਉਹ ਮਤਲਬ ਆਪਦੇ ਤਰੀਕੇ ਨਾਲ ਜ਼ਿੰਦਗੀ ਜਿਉ ਰਹੇ ਹੁੰਦੇ ਨੇਗੇ। ਮਤਲਬ ਜੇ ਕੁੜੀ ਆਉਣ ਸਾਰ ਕਹੇ ਵੀ ਇੱਦਾਂ ਹੋਊਗਾ, ਐਂ ਹੋਊਗਾ, ਚਲੋ ਸਮੇਂ ਦੇ ਨਾਲ ਤਾਂ ਕੁਛ ਤਾਂ ਸਹੁਰੇ ਨੂੰਹ ਵੱਲ ਦਾ ਚੇਂਜ ਹੋ ਜਾਂਦੀ ਹੈ,
ਚੇਂਜ ਕਰਨ, ਹਾਂਜੀ, ਹਾਂਜੀ।
ਹਾਂਜੀ।
ਕੁਛ ਨੂੰਹ ਉਹਨਾਂ ਵੱਲ ਦੀ ਹੋ ਜਾਂਦੀ ਹੈ, ਐਡਜਸਟਮੈਂਟ ਹੋ
ਹਾਂਜੀ, ਦੋਨੋਂ
ਹਾਂਜੀ।
ਜਾਂਦੀ ਹੈ।
ਸਾਈਡ ਹੋਣੀ ਐਡਜਸਟਮੈਂਟ
ਹਾਂਜੀ ਹਾਂ।
ਹਾਂਜੀ।
ਪਰ ਜਦੋਂ ਇੱਦਾਂ ਹੁੰਦਾ ਮਤਲਬ ਕੁੜੀਆਂ ਇਹ ਨਹੀਂ ਸੋਚਦੀਆਂ, ਮਤਲਬ ਮਾਂ ਪਿਓ ਨੂੰ ਫੋਨ ਕਰਨਾ ਵੀ ਇੱਥੇ ਇੱਦਾਂ ਚੱਲਦਾ ਜੀ, ਐਂ ਚੱਲਦਾ।
ਜ਼ਰੂਰੀ ਆ।
ਉਹਨਾਂ ਨੇ ਉਹਨੂੰ ਸਮਝਾਉਣ ਦੀ ਬਜਾਏ ਮਤਲਬ ਚੱਕ ਦੇਣੀ ਕੁੜੀ ਨੂੰ। ਮਤਲਬ ਉਹਨਾਂ ਨੇ ਰੋਟੀ ਟੁੱਕ ਨੂੰ ਕਹਿਣਾ, ਚਾਹ ਕਰਨ ਨੂੰ ਕਹਿਣਾ, ਕੁੜੀ ਨੇ ਪੇਕੀ ਫੋਨ ਕਰ, ਲੈ ਤੂੰ ਹੁਣ ਕੰਮ ਖਾਤਰ ਵਿਆਹੀ ਹੈ, ਹੈਂ ਤੂੰ ਉਹ ਕਰ, ਅਸੀਂ ਸਮਾਨ ਚੱਕ ਕੇ ਲੈ ਜਾਂ ਕਿਸੇ ਹੋਰ ਤੋਰ ਦਿਆਂਗੇ ਤੈਨੂੰ। ਇਹ ਕਹਿੰਦੇ ਨੇ ਮਾਂ ਪਿਓ, ਹੋਰ ਤੋਰ ਦਿਆਂਗੇ। ਪਰ ਪਹਿਲਾਂ ਟਾਈਮਾਂ 'ਚ ਇਹ ਹੁੰਦਾ ਸੀਗਾ, ਜਦੋਂ ਕੁੜੀ ਦਾ ਵਿਆਹ ਹੁੰਦਾ ਸੀਗਾ, ਇਹ ਕਹਿੰਦੇ ਸੀ ਮਾਂ ਪਿਓ, ਲੈ ਕੁੜੀ ਇੱਥੋਂ ਤੇਰੀ ਡੋਲੀ ਤੁਰੀ ਹੈ, ਹੁਣ ਸਹੁਰੇ ਘਰੋਂ ਤੇਰੀ ਅਰਥੀ ਉੱਠੂਗੀ।
ਇਹ ਹੁੰਦਾ ਸੀਗਾ।
ਜੀ।
ਅਤੇ ਉਹ ਮਤਲਬ ਜਦੋਂ ਕੁੜੀ ਨੇ ਚੱਕਾਂ ਦੇ ਦੇਣੀਆਂ ਕੁੜੀ ਨੂੰ ਵੀ ਅਸੀਂ ਤੇਰਾ ਸਮਾਨ ਚੱਕ ਕੇ ਲੈ ਜਾਂਗੇ, ਐਂ ਕਰਾਂਗੇ, ਬਾਹ ਕਰਾਂਗੇ, ਕੁੜੀ ਰੁੱਸ ਗਈ, ਦੋ ਦੋ ਮਹੀਨੇ ਉਹਨੂੰ ਪੇਕੀ ਲਿਜਾ ਕੇ ਬਿਠਾ ਲਿਆ।
ਸਪੋਰਟ ਕਰਨੀ ਬਸ ਘਰਦਿਆਂ ਨੇ, ਹਾਂਜੀ।
ਹੂੰ।
ਹਾਂਜੀ, ਫਰਕ ਪੈਣਾ ਉਹਨਾਂ ਦਾ, ਹਾਂਜੀ।
ਐਂ ਕਰਦੇ ਕਰਾਉਂਦੇ ਸਾਲ ਲੰਘ ਗਿਆ, ਇੱਕ ਬੱਚਾ ਹੋ ਗਿਆ ਜੀ। ਅਤੇ ਉਦੋਂ ਬਾਅਦ ਮਤਲਬ ਜਦੋਂ ਮਾਂ ਪਿਓ ਨੇ ਬੜਾਵਾ ਦੇਈ ਜਾਣਾ, ਉਦੋਂ ਮਤਲਬ ਕੁੜੀ ਦਾ ਬਿਹੇਵ ਬਦਲ ਜਾਂਦਾ ਜੀ। ਸੱਸ ਸਹੁਰੇ ਨੂੰ ਪੁੱਠਾ ਬੋਲਣਾ ਉਹਨੇ, ਘਰ ਵਾਲੇ ਨਾਲ ਵੀ ਲੜਾਈ ਝਗੜਾ ਕਰਨਾ, ਮਤਲਬ ਇਹ ਕਰਦੇ ਕਰਾਉਂਦੇ ਮਤਲਬ ਲੜਾਈ ਝਗੜਾ ਇੱਥੇ ਤੱਕ ਪਹੁੰਚ ਜਾਂਦੀ, ਤਲਾਕ ਤੱਕ ਦੀ ਨੌਬਤ ਆ ਜਾਂਦੀ ਉਹਨਾਂ ਨੂੰ।
ਹੂੰ।
ਤਲਾਕ ਦੀ ਨੌਬਤ ਆਉਣ ਤੋਂ ਬਾਅਦ ਮਤਲਬ ਉਹਨਾਂ ਦਾ ਤਾਂ ਚਲੋ ਵੀ ਜ਼ਿੰਦਗੀ ਹੋ ਗਈ, ਸਾਲ ਦੋ ਸਾਲਾਂ 'ਚ ਵਿਆਹ ਹੋ ਜੂ, ਕੁੜੀ ਦਾ ਵਿਆਹ ਹੋ ਜੂ, ਮੁੰਡੇ ਦਾ ਵਿਆਹ ਹੋ ਜੂ, ਪਰ ਜਿਹੜਾ ਉਹਨਾਂ ਦੇ ਬੱਚੇ
ਹਾਂਜੀ।
ਉਹ ਤੇ ਅਸਰ ਪੈਂਦਾ।
ਉਹਦੀ ਜ਼ਿੰਦਗੀ ਮਤਲਬ ਨਰਕ ਬਣ ਜਾਣੀ ਹੈ।
ਹੂੰ।
ਉਹ ਚਾਹੇ ਮਾਂ, ਦਾਦਾ ਦਾਦੀ, ਨਾਨਾ ਨਾਨੀ ਜਿੰਨਾ ਮਰਜ਼ੀ ਪਰਵਰਿਸ਼ ਕਰ ਲੈਣ, ਜਿਹੜੀ ਪਰਵਰਿਸ਼ ਸੰਸਕਾਰ ਮਾਂ ਪਿਓ ਨੇ ਦੇਣੇ ਨੇ ਉਹ ਨਹੀਂ
ਹਾਂਜੀ। ਕੋਈ ਨਹੀਂ ਬਣ
ਰਲ ਕੇ
ਕੋਈ ਨਹੀਂ ਦੇ
ਸਕਦਾ।
ਦੋਨਾਂ ਨੇ ਦੋਨਾਂ ਨੇ ਰਲ ਕੇ
ਸਕਦਾ ਜੀ।
ਜੀ, ਜੀ,
ਦੇਣੇ ਨੇ ਜਿਹੜੇ,
ਹਾਂਜੀ ਹਾਂ, ਮਾਂ ਪਿਓ ਨੇ ਦੇਣ ਕੋਈ
ਉਹ ਕੋਈ ਨਹੀਂ ਬਣ
ਹਾਂਜੀ,
ਸੰਸਕਾਰ ਨਹੀਂ ਦੇ ਸਕਦਾ।
ਸਕਦਾ।
ਮੈਂ ਤਾਂ ਇਹੀ ਕਹਿਣਾ ਵੀ ਜਿਹੜੇ ਮਤਲਬ ਅੱਜ ਕੱਲ੍ਹ ਦੇ ਬੱਚੇ ਨੇ ਉਹ ਤਲਾਕ ਦਾ ਲੈਣ ਤੋਂ ਪਹਿਲਾਂ, ਤੇ ਇੱਕ ਇਹ ਵੀ ਗੱਲ ਹੈ ਜੀ, ਮਤਲਬ ਜੇ ਵਿਆਹੁਤਾ ਜ਼ਿੰਦਗੀ ਕਾਮਯਾਬ ਰੱਖਣੀ ਹੈ, ਮਤਲਬ ਜੀ ਮੁੰਡਾ ਥੋੜ੍ਹਾ ਜਿਹਾ ਤੇਜ਼ ਹੈ, ਕੁੜੀ ਨੂੰ ਥੋੜ੍ਹਾ ਜਿਹਾ ਦਬ ਜਾਣਾ ਚਾਹੀਦਾ।
ਉਹ ਨਹੀਂ
ਜੇ ਕੁੜੀ ਤੇਜ਼ ਹੈ ਤਾਂ ਮੁੰਡਾ ਥੋੜ੍ਹਾ ਜਿਹਾ ਦਬ ਜੇ, ਇੱਕ ਦੂਜੇ ਨੂੰ ਮਤਲਬ
ਹੂੰ, ਇੱਕ ਦੂਜੇ ਨੂੰ ਸਮਾਂ ਦਿਓ।
ਸਮਾਂ, ਹਾਂਜੀ।
ਦਬ ਜਾਣ।
ਹੂੰ।
ਜੇ ਇੱਦਾਂ ਦਬਣ ਨਾਲ ਉਹਨਾਂ ਦੀ ਜ਼ਿੰਦਗੀ ਮਤਲਬ ਹੁੰਦੀ ਹੈ, ਕੋਈ ਮਿਹਣਾ ਨਹੀਂ ਹੈਗਾ।
ਹੂੰ।
ਇਹ ਬੱਚਿਆਂ ਦੀ ਵੀ ਜ਼ਿੰਦਗੀ ਸਵਰਗ ਹੈ, ਉਹਨਾਂ ਦੀ ਆਪਦੀ ਵੀ ਜ਼ਿੰਦਗੀ ਸਵਰਗ।
ਜੀ, ਕਿਉਂਕਿ ਜਿਵੇਂ ਤੁਸੀਂ ਕਿਹਾ ਵੀ ਬੱਚਿਆਂ ਤੇ ਅਸਰ ਪੈਂਦਾ, ਉਹਨਾਂ ਦਾ ਤਾਂ ਕੋਈ
ਹਾਂਜੀ, ਉਹਨਾਂ ਦਾ
ਉਹਨਾਂ
ਕਸੂਰ ਵੀ, ਚਾਹੇ ਜੀ
ਕਸੂਰ ਨਹੀਂ
ਦਾ ਕੋਈ ਕਸੂਰ ਨਹੀਂ, ਹਾਂਜੀ।
ਮਾਂ ਦਾ ਕਸੂਰ, ਦੇਖੋ ਜੀ ਸੌ ਪਰਸੈਂਟ ਮੁੰਡੇ ਵੀ ਸਹੀ ਨਹੀਂ
ਮਾਂ। ਹਾਂਜੀ
ਹਾਂਜੀ।
ਤੇ ਸੌ ਪਰਸੈਂਟ ਕੁੜੀਆਂ ਵੀ ਗਲਤ ਨਹੀਂ, ਦੋਨੋਂ,
ਹਾਂਜੀ, ਮੁੰਡੇ ਵੀ ਸਹੀ ਨੇ ਸਭ, ਕੁੜੀਆਂ ਵੀ ਸਹੀ ਨੇ। ਹਾਂਜੀ ਹਾਂਜੀ
ਹਾਂਜੀ, ਹਾਂਜੀ।
ਹਾਂਜੀ, ਦੋਨਾਂ ਦੇ ਵਿੱਚ ਫਿਫਟੀ ਫਿਫਟੀ ਪਰਸੈਂਟ ਆਪਾਂ ਮੰਨ ਕੇ
ਹਾਂਜੀ
ਹਾਂਜੀ,
ਚੱਲਦੇ ਹਾਂ, ਹਨਾ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਹਾਂਜੀ।
ਪਰ ਜਿੱਥੇ ਜੀ ਚਾਹੇ ਮਾਂ ਦਾ ਕਸੂਰ ਚਾਹੇ ਪਿਓ ਦਾ ਕਸੂਰ, ਬੱਚੇ ਤੇ ਅਸਰ ਤਾਂ ਪੈਂਦਾ ਹੀ ਪੈਂਦਾ ਹੈ ਜੀ,
ਭੁਗਤਦੇ ਬੱਚੇ ਨੇ ਉਹਦੇ। ਹਾਂਜੀ ਹਾਂਜੀ
ਹਾਂਜੀ, ਭੈਣ ਨੇ, ਹਾਂਜੀ।
ਜਿਹਦਾ ਕੋਈ ਕਸੂਰ ਨਹੀਂ ਹੈਗਾ ਜੀ।
ਹਾਂਜੀ, ਹਾਂਜੀ।
ਹਾਂਜੀ ਹਾਂਜੀ
ਇਹ ਚੀਜ਼ ਇੱਕ ਕਹਿ ਲਓ ਗੰਭੀਰ ਹੈ ਇਸ ਚੀਜ਼ ਦੇ ਵਿੱਚ, ਇਹ ਹਾਂਜੀ ਗੰਭੀਰ ਸਮੱਸਿਆ ਹੈ।
ਗੰਭੀਰ ਸਮੱਸਿਆ ਹੋਏ। ਹਾਂਜੀ,
ਹਾਂਜੀ।
ਤੇ ਇਸ ਚੀਜ਼ ਤੇ ਹੀ ਆਪਾਂ ਗੱਲ ਕਰਦੇ ਹਾਂ ਵੀ ਹੁਣ ਤੁਹਾਨੂੰ ਕੀ ਲੱਗਦਾ ਜੀ, ਹੁਣ ਇਹਨੂੰ ਕਿੱਦਾਂ ਥੋੜਾ ਕਾਬੂ ਕੀਤਾ ਜਾ ਸਕਦਾ ਆ?
ਕਾਬੂ ਤਾਂ ਇਹ ਹੈ ਵੀ ਮਤਲਬ ਐਡਜਸਟਮੈਂਟ ਕਰਨੀ ਪੈਣੀ ਦੋਨਾਂ ਜੀਆਂ ਨੂੰ ਐਡਜਸਟਮੈਂਟ,
ਦੋਨੇ ਜੀਆਂ ਦੀ ਹਾਂਜੀ, ਦੋਨੇ ਜੀਆਂ ਦੀ ਹੋਣੀ ਚਾਹੀਦੀ ਹੈ।
ਹੂੰ। ਹੂੰ।
ਤੇ ਚਲੋ ਜੇ ਇੱਕ ਜਾਣਾ ਹੋਵੇ, ਦੂਜੇ ਥੋੜ੍ਹਾ ਦਵੋ,
ਮਾਂ ਪਿਓ ਨੂੰ ਵੀ। ਹਾਂਜੀ
ਹੂੰ।
ਦੂਜਾ ਤਾਂ ਦੂਜਾ। ਬਾਕੀ ਐਂ ਵੀ ਹੈ ਵੀ ਇੱਕ ਦੂਜੇ ਦੇ ਉਸ ਨੂੰ ਵੀ ਜਜ਼ਬਾਤਾਂ ਨੂੰ ਵੀ ਸਮਝੋ, ਵੀ ਮੈਂ ਕਿਤੇ ਬੰਦਾ ਇਹ ਸੋਚੇ ਵੀ ਮੈਂ ਇਹ ਮੇਰੇ ਘਰ ਵਾਲੀ ਹੈ, ਮੈਂ ਇਹਨੂੰ ਇਹੋ ਕਰੀ ਜਾਵਾਂ, ਵੀ ਇਸ ਤਰ੍ਹਾਂ ਵੀ ਨਹੀਂ ਹੋਣਾ ਚਾਹੀਦਾ।
ਜੀ। ਹੂੰ। ਹੂੰ।
ਘਰ ਵਾਲੀ ਨੂੰ ਵੀ ਨਹੀਂ ਹੋਣਾ ਚਾਹੀਦਾ ਹੈਗਾ ਵੀ ਅਸੀਂ ਉਹ ਕਰੀਏ।
ਜੀ। ਹੂੰ, ਹਮਸਫਰ ਦੀ ਤਰ੍ਹਾਂ ਸਾਥ ਨਿਭਾਓ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਵਿੱਚ ਜਾਂ ਕਹਿ ਲਓ ਵੀ ਆਪਣੇ ਹੱਥ ਦੇ ਵਿੱਚ ਲੀਡਰ ਰੱਖਣਾ, ਆਪਣੀ ਚਾਦਰ ਕਹਿ ਦਿੰਦੇ ਆ ਪੰਜਾਬੀ
ਹਾਂਜੀ, ਦੋਨੇ ਬਹਿ ਕੇ ਆਪਦਾ, ਹਾਂਜੀ, ਨਿਭਾਓ, ਹਾਂਜੀ। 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 ਹਾਂਜੀ, ਹਾਂਜੀ।
ਹਾਂਜੀ ਹਾਂਜੀ
'ਚ, ਕਿ ਉਹ ਚੀਜ਼ ਨਹੀਂ ਹੋਣੀ
ਹਾਂਜੀ, ਉਹ ਨਹੀਂ
ਨਹੀਂ ਹੋਣੀ।
ਚਾਹੀਦੀ।
ਹੋਣੀ ਚਾਹੀਦੀ।
ਹਾਂਜੀ।
ਬਾਕੀ ਆਪਣੇ ਬੱਚਿਆਂ ਕਣੀ ਵੀ ਦੇਖੋ, ਸਭ ਤੋਂ ਪਹਿਲਾਂ ਆਪਦੇ ਬੱਚਿਆਂ ਕਣੀ ਦੇਖੋ।
ਹਾਂਜੀ।
ਜੇ ਆਪਾਂ ਇੱਕ ਮਾਂ ਹੈ, ਮਾਂ ਦਾ ਬੱਚਾ, ਮਾਂ ਕੋਲ ਬੱਚਾ ਹੈ, ਤਾਂ ਉਹ ਮਾਂ ਨੂੰ ਜ਼ਰੂਰ ਦੇਖਣਾ ਚਾਹੀਦਾ ਵੀ ਮੈਂ ਅੱਗੇ ਜਾਊਂਗੀ, ਅੱਗੇ ਕਿਹੜਾ ਫਿਰ ਇਹਦਾ ਕੋਈ ਉਹ ਹੋ ਜਾਊਗਾ।
ਜੀ, ਜੀ, ਜੋ ਪਿਆਰ ਇੱਥੇ ਮਿਲਿਆ ਬੱਚੇ ਨੂੰ, ਜੋ ਇੱਥੇ।
ਹਾਂਜੀ, ਬੱਚੇ ਦੀ ਜ਼ਿੰਦਗੀ ਤਾਂ ਖਰਾਬ ਹੈ ਕਿ ਨਾ। ਹਾਂਜੀ, ਵੀ ਮਾਂ ਮੈਂ ਇਹਦੇ ਪਿਓ ਤੋਂ ਵਿਛੋੜ ਰਹੀ ਹਾਂ ਤੇ ਵੀ ਗਾਹਾਂ ਕਿਹੜਾ ਫਿਰ ਮੈਨੂੰ ਕੋਈ ਪਿਓ ਚੱਜ ਦਾ ਮਿਲ ਜੂਗਾ।
ਹੂੰ। ਹਾਂਜੀ, ਹੁਣੇ ਇੱਕ ਨਿਊਜ਼ ਤੁਸੀਂ ਵੀ ਸੁਣੀ
ਹਾਂ,
ਹਾਂਜੀ, ਆਹ ਹੁਣ ਇੱਕ ਮੱਧ ਪ੍ਰਦੇਸ਼ ਦੀ, ਹਾਂਜੀ, ਮੱਧ ਪ੍ਰਦੇਸ਼ 'ਚ
ਹੋਣੀ ਜੀ ਆਪਣੇ। ਹਾਂਜੀ।
ਮਤਲਬ।
ਦੇਖੋ ਹੋਈ ਹੈ ਕਿ ਨਾ, ਉਹ ਜਿਹੜੀ ਕੁੜੀ ਹੈ ਉਹ ਦੇਖੋ ਕਿਸ ਤਰ੍ਹਾਂ ਉਹਨੂੰ ਬੱਚੇ ਨੂੰ ਖੋ ਰਹੀ ਹੈ, ਹੈ ਨਾ?
ਹੂੰ। ਹੂੰ
ਉਹ ਆਪਣੇ ਬਾਪ ਨਾਲ ਛੁੱਟ ਨਹੀਂ ਰਿਹਾ ਹੈਗਾ।
ਹੂੰ
ਆਪਾਂ ਕਿੰਨਾ ਮੈਂ ਬਾਰ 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 ਉਹੀ ਦੇਖੀ ਜਾਂਦੀ ਹਾਂ, ਮੇਰੇ ਅੰਦਰ ਬਹੁਤ ਜ਼ਿਆਦਾ ਉਹ ਹੁੰਦਾ ਵੀ ਦੇਖ ਲਓ, ਹੈ ਨਾ।
ਹੂੰ ਹੂੰ ਕਿਉਂਕਿ ਹਰ ਕੋਈ ਕਿਤੇ ਨਾ ਕਿਤੇ ਉਹ ਚੀਜ਼ ਆਪਣੇ ਆਪ ਤੇ ਲੈ ਲੈਂਦਾ ਏ ਵੀ ਰੱਬ ਨਾ ਕਰੇ ਕਦੇ ਇਹੋ ਜਿਹਾ ਟਾਈਮ ਆਵੇ, ਪਰ ਕਿੰਨਾ ਔਖਾ ਹੈ।
ਹਾਂਜੀ, ਲੈ ਲੈਂਦਾ, ਹਾਂਜੀ ਹਾਂਜੀ। ਆਪਾਂ ਆਪਣੇ ਬੱਚਿਆਂ ਤੱਕ ਵੀ ਵਗ ਜਾਂਦੇ ਹਾਂ ਵੀ ਹਾਏ ਕਿਸ ਤਰ੍ਹਾਂ ਹੋ ਰਿਹਾ।
ਹਾਂਜੀ, ਵੀ ਕਿੰਨਾ ਔਖਾ ਹੈ। ਹਾਂਜੀ, ਹੁਣ ਕਸੂਰ ਪਤਾ ਨਹੀਂ ਕਿਹਦਾ ਹੈ ਜੀ, ਸ਼ਾਇਦ ਉਹ ਲੇਡੀ ਦਾ ਹੈ, ਸ਼ਾਇਦ ਉਹ ਜੈਂਟਸ ਦਾ।
ਹਾਂਜੀ, ਪਤਾ ਨਹੀਂ ਜੀ। ਹਾਂਜੀ, ਉਹ ਆਪਾਂ ਨੂੰ ਨਹੀਂ ਪਤਾ ਕਿ ਨਾ ਉਹ ਦੋਨਾਂ ਦੀਆਂ ਆਉਂਦੀਆਂ ਹੁੰਦੀਆਂ ਨੇ ਰੋੜੇ ਰੋਜ਼ ਵੀਡੀਓ ਵੀ, ਮਾਂ ਬਾਪਾਂ ਦੀ ਵੀ ਆਉਂਦੀ ਹੈ, ਸਹੁਰਿਆਂ ਦੀ ਵੀ ਆਉਂਦੀ ਹੈ।
ਹੂੰ। ਹਾਂਜੀ।
ਉਹ ਉਹਨਾਂ ਨੂੰ ਕਸੂਰਵਾਰ ਸਮਝੀ ਜਾਂਦੇ ਨੇ, ਉਹ ਉਹਨਾਂ ਨੂੰ ਕਸੂਰਵਾਰ।
ਉਹ ਉਹਨੂੰ ਕਸੂਰਵਾਰ ਕਹਿੰਦੇ ਆ, ਪਰ ਗੱਲ ਇੱਥੇ ਬੱਚੇ ਦੀ ਆ ਰਹੀ ਹੈ ਵੀ
ਹਾਂਜੀ, ਬੱਚੇ ਦੀ ਆ ਰਹੀ ਹੈ,
ਬੱਚੇ ਦੀ ਬੱਚੇ ਦੀ
ਉਹਦਾ ਕੋਈ ਕਸੂਰ
ਉਹਦਾ ਕੋਈ
ਜ਼ਿੰਦਗੀ ਦਾ ਸਵਾਲ ਹੈ।
ਨਹੀਂ ਹੈ।
ਕਸੂਰ ਨਹੀਂ।
ਹਾਂਜੀ
ਹਾਂਜੀ
ਹਾਂਜੀ, ਤੇ ਉਹ ਕਿੰਨਾ ਮੁਸ਼ਕਲ ਹੋ ਰਿਹਾ ਉਹਦੇ ਲਈ ਰਹਿਣਾ।
ਹਾਂਜੀ ਹਾਂਜੀ
ਹਾਂਜੀ ਹਾਂ ਹਾਂਜੀ।
ਹਾਂਜੀ, ਬਿਲਕੁਲ।
ਜੇ ਉਹੀ ਗੱਲਾਂ ਉਹ ਦੋਨੇ ਜਣੇ ਬਹਿ ਕੇ ਅੰਦਰ ਹੀ ਬਹਿ ਕੇ ਮਾਂ ਬਾਪਾਂ ਤੱਕ ਵੀ ਨਾ ਪਤਾ ਲੱਗਣ ਦਿੰਦੇ, ਸਮਝਾ ਉਹ ਹੋ ਜਾਂਦੇ ਤਾਂ ਉਹਨਾਂ ਦਾ ਸ਼ਾਇਦ ਇੰਨਾ ਨਾ ਉਹ ਹੁੰਦਾ।
ਹੂੰ। ਹਾਂਜੀ, ਪਹਿਲਾਂ ਜੀ ਬਜ਼ੁਰਗ ਕਹਿੰਦੇ ਹੁੰਦੇ ਸੀ ਨਾ ਵੀ ਜੇ ਆਪਸ 'ਚ ਝਗੜਾ ਹੋਇਆ ਜਾਂ ਮਾਂ ਧੀ ਨੂੰ ਇਹ
ਹਾਂਜੀ ਹਾਂਜੀ
ਹਾਂਜੀ।
ਸਿੱਖਿਆ ਦਿੰਦੀ ਹੁੰਦੀ ਸੀ ਤਾਂ ਕਮਰੇ 'ਚ ਬਹਿ ਕੇ
ਹਾਂਜੀ ਹਾਂਜੀ।
ਕਮਰੇ
ਨਿਬੇੜ ਲਿਓ, ਤੁਹਾਨੂੰ ਬਾਹਰ ਨਹੀਂ ਕਿਸੇ ਤੀਜੇ ਕੰਨ
ਚੱਕਰ ਹੁੰਦੇ, ਜਦੋਂ
ਬਾਹਰ ਨਹੀਂ, ਹਾਂਜੀ।
ਨਹੀਂ ਪਤਾ ਲੱਗਣ।
ਬਾਹਰ ਗੱਲ ਨਿਕਲ ਗਈ ਉਦੋਂ ਪਰਦਾ ਚੱਕਿਆ ਗਿਆ,
ਅੱਗੇ, ਹਾਂਜੀ
ਪਰਦਾ ਚੱਕਿਆ ਗਿਆ, ਚੱਕਿਆ ਗਿਆ ਜੀ।
ਕਹਿੰਦੇ ਨੇ ਸ਼ਰਮ ਚੱਕੀ ਗਈ ਉਦੋਂ।
ਹਾਂਜੀ।
ਹਾਂਜੀ।
ਬਾਕੀ ਇਹ ਵੀ ਹੁੰਦਾ ਜੀ, ਉਹ ਕਹਿੰਦੇ ਨੇ ਮੀਆਂ ਬੀਵੀ ਦੀ ਲੜਾਈ ਤਾਂ ਫੇਰ ਵੀ ਸ਼ਾਮ ਨੂੰ ਉੱਥੇ ਹੀ
ਸ਼ਾਮ ਨੂੰ, ਹਾਂਜੀ
ਉਹ ਤੇ ਹਾਂਜੀ ਹਾਂਜੀ ਹਾਂਜੀ
ਨਿਬੜ ਜਾਂਦੀ ਹੈ ਜਾਂ ਦੂਜੇ ਦਿਨ ਨਿਬੜ ਜਾਂਦੀ ਹੈ। ਜਦੋਂ ਤੀਜਾ ਚੌਥਾ ਕੋਈ ਵਿੱਚ ਸਲਾਹ ਦਿੰਦਾ ਨਾ, ਤਾਂ
ਹਾਂਜੀ। ਤੀਜਾ ਆ ਜੇ, ਹਾਂਜੀ, ਉਹਦੀ ਸਲਾਹ।
ਹਾਂਜੀ।
ਫਿਰ ਕਈ ਵਾਰ ਚੱਕ ਕਹਿ ਲਓ ਜਾਂ ਕਹਿ ਲਓ ਉਹਦੀਆਂ ਗੱਲਾਂ ਇੰਨਾ ਅਸਰ ਕਰ ਜਾਂਦੀਆਂ ਵੀ ਉਹ ਫਿਰ ਦੁਬਾਰਾ ਉਹ ਇਕਜੁੱਟ ਹੋਣ ਦੀ ਬਜਾਏ
ਹਾਂਜੀ
ਬਜਾਏ
ਹਾਂਜੀ।
ਅਲੱਗ ਹੁੰਦੇ ਜਾਂਦੇ, ਦਰਾੜਾਂ
ਦਰਾੜਾਂ ਪੈਣੇ ਸ਼ੁਰੂ ਹੋ ਜਾਂਦੇ ਆ।
ਉਹ ਦੋਨੇ ਪਾਸੇ ਦੇਣ ਲੱਗ ਜਾਂਦੇ ਨੇ, ਕਹਿੰਦਾ ਵੀ ਤੂੰ
ਪੈਣੀਆਂ ਸ਼ੁਰੂ ਹੋ ਜਾਂਦੀਆਂ।
ਹਾਂਜੀ ਹਾਂ
ਐਂ ਕਰ, ਤੂੰ ਐਂ ਕਰ, ਦੋਨੇ ਪਾਸੇ ਹੋ
ਹਾਂਜੀ
ਹਾਂਜੀ
ਜਾਂਦੀ ਹੈ ਕਹਿੰਦਾ ਗੱਲ, ਉਹ ਤਾਂ ਕਰਕੇ ਦਰਾੜ ਪੈ ਜਾਂਦੀ ਹੈ।
ਹਾਂਜੀ ਹਾਂਜੀ। ਤਾਂ ਹੀ ਫਿਰ ਇਹ ਸਿਆਣੇ ਸਲਾਹ ਦਿੰਦੇ ਸੀ ਕਿ ਤੁਸੀਂ ਕਮਰੇ 'ਚ ਬਹਿ ਕੇ ਆਪਣੀ ਗੱਲ
ਹਾਂਜੀ,
ਹਾਂਜੀ।
ਗੱਲ ਨਿਬੇੜੋ।
ਨਿਬੇੜ ਲਓ, ਤੀਜੇ ਬੰਦੇ ਤੱਕ ਗੱਲ ਨਾ ਆਓ।
ਹਾਂਜੀ ਹਾਂਜੀ।
ਤੀਜੇ ਬੰਦਾ।
ਇਹ ਤਾਂ ਹੁਣ ਦੇਖੋ ਜਿਵੇਂ ਜੱਜ ਤੱਕ ਵੀ ਕੇਸ ਵਗ ਜਾਂਦਾ, ਉਹ ਵੀ ਟਾਈਮ ਦਿੰਦਾ, ਉਹ ਵੀ ਇੱਕ ਟਾਈਮ ਟਾਈਮ ਦਿੰਦਾ ਕਿ ਨਾ ਵੀ ਤੁਸੀਂ ਦੋਨੇ ਜਣੇ ਬੈਠ ਕੇ ਉਹ ਕਰੋ, ਘਰੇ ਜਾ ਕੇ ਉਹ ਕਰੋ, ਉਹ ਵੀ ਟਾਈਮ ਦਿੰਦਾ।
ਹਾਂਜੀ, ਕਹਿੰਦਾ ਏ। ਹੂੰ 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 ਹੂੰ।
ਪਰ ਥੋੜ੍ਹਾ ਜਿਹਾ ਦੋਨਾਂ ਨੂੰ ਸਿੱਖਣਾ ਚਾਹੀਦਾ ਕਿ ਨਾ ਵੀ ਆਪਾਂ ਥੋੜ੍ਹਾ ਜਿਹਾ ਭੁੱਲੀਏ, ਜੇ ਕੋਈ ਗੱਲ ਹੋ ਵੀ ਗਈ, ਚਲੋ ਦੋਨਾਂ 'ਚ ਹੁੰਦੀਆਂ ਹੀ ਰਹਿੰਦੀਆਂ ਨੇ, ਆਪਣਾ ਵੀ।
ਜੀ। ਇਹ ਰਿਸ਼ਤਾ ਹੀ ਇਹੋ ਜਿਹਾ ਜੀ।
ਹਾਂਜੀ, ਇਹ ਰਿਸ਼ਤਾ ਹੀ ਇਹੋ ਜਿਹਾ ਹੈ ਨਾ, ਪਰ ਇਹ ਰਿਸ਼ਤੇ ਵਰਗਾ ਕੋਈ ਹੋਰ ਰਿਸ਼ਤਾ ਵੀ ਨਹੀਂ ਬਣ ਸਕਦਾ।
ਹਾਂਜੀ।
ਜੇ ਆਪਾਂ ਕਹੀਏ ਆਪਾਂ ਜਿਹੜਾ ਦੁੱਖ ਸੁੱਖ ਦੋਨੇ ਜਣੇ ਕਰ ਲਾਂਗੇ, ਉਹ ਖੁਦ ਗਾਹਾਂ ਨਾ ਮਾਂ ਬਾਪਾਂ ਨਾਲ ਫਿਰ ਹੋਣਾ, ਨਾ ਆਪਦੇ ਸੱਸ ਸਹੁਰੇ ਨਾਲ ਹੋਣਾ।
ਨਹੀਂ ਬਣ ਸਕਦਾ ਜੀ। ਹੂੰ ਹੂੰ। ਵੈਸੇ ਵੀ ਦੇਖੋ ਰੱਬ ਨੇ ਰਿਸ਼ਤੇ ਬਣਾਏ ਆ, ਮਾਂ ਪਿਓ ਦਾ ਰਿਸ਼ਤਾ ਵਾਹਿਗੁਰੂ ਤੈਅ ਕਰਦਾ ਆ, ਠੀਕ ਹੈ ਨਾ ਜੀ, ਭੈਣ ਭਰਾ ਦਾ ਵੀ ਉਹੀ ਕਰਦਾ।
ਹਾਂਜੀ ਹਾਂਜੀ, ਉਹ ਵਾਹਿਗੁਰੂ ਹੈ। ਹਾਂਜੀ ਹਾਂਜੀ ਹਾਂਜੀ।
ਇਹ ਆਪਾਂ ਚੁਣਦੇ ਹਾਂ, ਹਮ ਸਫਰ
ਹਾਂਜੀ।
ਚੁਣਦੇ ਆ, ਹਾਂਜੀ ਆਪ, ਹਾਂਜੀ ਹਾਂਜੀ ਹਾਂਜੀ।
ਨੂੰ ਆਪਾਂ ਆਪ ਚੁਣਦੇ ਹਾਂ, ਹਨਾ। ਹਾਂਜੀ, ਤੇ ਫਿਰ ਫਿਰ ਨਿਭਾਉਣਾ ਬਣਾਉਣਾ
ਉਹ ਰਿਸ਼ਤੇ ਬਣੇ ਬਣਾਏ ਨੇ, ਇਹ ਰਿਸ਼ਤਾ ਬਣਾਉਣਾ ਪੈਂਦਾ, ਬਣਾਉਣਾ
ਬਣਾਉਣਾ ਪੈਂਦਾ, ਹਾਂਜੀ
ਪੈਂਦਾ ਆ।
ਪੈਂਦਾ, ਉਹ ਰੱਬ ਵੱਲੋਂ ਬਣਾਏ ਹੋਏ ਰਿਸ਼ਤੇ।
ਹਾਂਜੀ। ਜੀ ਜੀ, ਇਹਨੂੰ ਫਿਰ ਨਿਭਾਉਣਾ ਵੀ
ਹਾਂਜੀ
ਹਾਂਜੀ ਹਾਂ ਹਾਂਜੀ ਹਾਂਜੀ
ਪੈਂਦਾ ਹੈ ਜੀ, ਜੇ ਬਣਾਏ ਆ ਰਿਸ਼ਤੇ ਤਾਂ ਨਿਭਾਉਣੇ ਵੀ ਆ
ਹਾਂਜੀ ਹਾਂਜੀ।
ਹਾਂਜੀ
ਆਪਾਂ ਨੇ। ਹਾਂਜੀ।
ਪਹਿਲਾਂ ਹੁੰਦੀਆਂ ਸੀ ਜਨਾਨੀਆਂ ਜੀ, ਕੁੱਟਾਂ ਵੀ ਖਾਈ ਜਾਂਦੀਆਂ, ਦੇਖੋ ਸੁਣਿਆ ਹੈ ਨਾ।
ਉਹ ਕੀ ਚੱਕਰ ਸੀ ਆਂਟੀ, ਇੰਨਾ ਸਬਰ ਸੀ ਉਹਨਾਂ 'ਚ?
ਦੇਖ ਲਓ ਉਹਨਾਂ 'ਚ ਕਿੰਨਾ ਸਬਰ ਸੀ, ਬਸ ਉਹ ਐਂ ਕਹਿੰਦੇ ਵੀ ਸਾਡੇ ਮਾਂ ਬਾਪ ਦੀ ਇੱਜ਼ਤ ਹੈ, ਵੀ ਅਸੀਂ ਇੱਜ਼ਤ ਨਾ ਰੋਲੀਏ, ਕਿਉਂ ਮਾਂ ਬਾਪ ਵੀ ਕਹਿੰਦੇ ਵੀ ਹੁਣ ਤੁਹਾਨੂੰ ਇੱਕ ਵਾਰ, ਉਸ ਟਾਈਮ ਪੈਸੇ ਦੀ ਵੀ ਕਮੀ ਸੀ, ਇੱਕ ਵਾਰੀ ਤੋਰਨੀ ਕੁੜੀ ਔਖੀ ਸੀਗੀ ਹੈ ਨਾ, ਵੀ ਦੂਜੀ ਵਾਰ ਅਸੀਂ ਕਿਵੇਂ ਹੁਣ ਇਹਦਾ ਉਹ ਕਰਾਂਗੇ।
ਹੂੰ ਹੂੰ।
ਸ਼ਰਾਬਾਂ ਵੀ ਲੋਕ ਪੀਂਦੇ, ਕੁੱਟਦੇ ਵੀ, ਮਾਰਦੇ ਵੀ, ਉਹਨਾਂ ਨੇ ਕੋਈ ਉਹ ਨਹੀਂ ਕਰਨਾ ਸੀ, ਤਲਾਕ ਤੱਕ ਨਹੀਂ ਗਏ ਸੀਗੇ।
ਪਰ ਉਹ ਚੀਜ਼ ਜੇ ਆਪਾਂ ਦੇਖੀਏ ਉਸ ਟਾਈਮ ਉਹਨਾਂ ਦੀ ਵੀ ਗਲਤੀ ਸੀ,
ਹਾਂ
ਹਾਂਜੀ, ਕੁੱਟਮਾਰ, ਹਾਂਜੀ ਹਾਂਜੀ।
ਕੁੱਟਮਾਰ ਨਹੀਂ, ਤੁਸੀਂ ਬਹਿ ਕੇ ਗੱਲ ਕਰ ਸਕਦੇ ਹੋ
ਹਾਂ
ਗੱਲ ਉਹ ਬਸ ਉਸ ਤਰ੍ਹਾਂ ਦਾ ਰਿਵਾਜ ਹੀ ਇਹੋ ਜਿਹਾ ਸੀਗਾ ਕਿ ਨਾ।
ਆਪਸ 'ਚ। ਹਾਂਜੀ, ਉਦੋਂ ਥੋੜਾ ਮਰਦ ਪ੍ਰਧਾਨ ਕਹਿ ਸਕਦੇ ਹੋ ਉਦੋਂ ਹੈਗਾ ਸੀਗਾ।
ਹਾਂਜੀ, ਪ੍ਰਧਾਨ, ਹਾਂਜੀ, ਬਸ ਇਹ, ਹਾਂਜੀ ਹਾਂਜੀ।
ਚਲੋ ਉਹ ਚੀਜ਼ ਤਾਂ ਚੇਂਜ ਹੋ ਗਈ, ਚੰਗੀ ਗੱਲ ਹੈ।
ਚੇਂਜ ਹੋ ਗਈ, ਹਾਂਜੀ ਹਾਂਜੀ
ਪਰ ਇਹ ਆ ਵੀ ਹੁਣ ਅੱਗੇ ਉਸ ਚੇਂਜ ਨੂੰ ਹੋਰ ਇੰਨਾ ਚੇਂਜ ਨਾ ਕਰੋ, ਰਿਸ਼ਤੇ ਨਿਭਾਉਣ ਦੀ ਸੋਚੋ, ਨਾ
ਹਾਂਜੀ।
ਹਾਂਜੀ।
ਕਿ ਇਹ ਕਿ
ਇੱਕ ਇਹ ਵੀ ਹੈ, ਹੁਣ ਦੇਖੋ ਕੁੜੀਆਂ ਵੀ ਵੱਧ ਪੜ੍ਹ ਲਿਖ ਗਈਆਂ, ਐਜੂਕੇਸ਼ਨ ਦਾ ਵੀ ਆ ਗਿਆ ਕਿ ਇਹਦੇ ਵਿੱਚ।
ਐਜੂਕੇਸ਼ਨ ਦਾ ਵੀ ਹੋਏ ਹੁਣ। ਅੱਗੇ ਅੱਗੇ ਸੀਗਾ ਵੀ ਕੁੜੀਆਂ ਮਤਲਬ ਅਨਪੜ੍ਹ ਸੀਆਂ, ਉਹਨਾਂ ਨੂੰ ਪਤਾ ਸੀ ਅਸੀਂ ਘਰ ਦਾ ਕੰਮ ਹੀ ਕਰਨਾ ਤੇ ਬੰਦੇ ਖੇਤਾਂ 'ਚ ਕੰਮ ਕਰਦੇ, ਆਥਣੇ ਉਹਨਾਂ ਦੀ ਸੇਵਾ ਕਰਦੇ ਆ, ਰੋਟੀ ਟੁੱਕ ਬਣਾਉਂਦੇ ਆ।
ਹਾਂਜੀ। ਘਰ ਦਾ ਕੰਮ ਕਰਨਾ, ਹਾਂਜੀ। ਹਾਂਜੀ।
ਹੁਣ ਕੁੜੀ ਵੀ ਵੀ ਕਮਾਉਂਦੀ ਹੈ, ਕੰਮ ਕਰਦੀ ਹੈ, ਮੁੰਡਾ ਵੀ ਕੰਮ 'ਤੇ ਜਾਂਦਾ ਜੀ,
ਹਾਂਜੀ।
ਹੂੰ।
ਦੋਨੇ ਜੀ ਕੰਮ 'ਤੇ ਜਾਂਦੇ ਨੇ। ਜੇ ਮੁੰਡਾ ਇਹੀ ਸੋਚੀ ਜਾਵੇ ਵੀ ਇਹ ਤਾਂ ਜੀ ਇਹਦਾ ਕੰਮ ਹੈ, ਰੋਟੀ ਵੀ ਇਹਨੇ ਪਕਾਉਣੀ ਹੈ,
ਹੂੰ, ਵੀ ਰਸੋਈ ਇਹਨੇ ਹੀ
ਹਾਂਜੀ,
ਬੱਚੇ ਵੀ ਇਹਨੇ ਤਿਆਰ
ਸਾਂਭਣੀ ਆ।
ਰਸੋਈ ਇਹਦੀ ਹੈ, ਹਾਂਜੀ।
ਕਰਨੇ ਨੇ, ਸਬਜ਼ੀ ਵੀ ਕੱਟਣੀ ਹੈ, ਕੱਪੜੇ ਵੀ ਧੋਣੇ ਨੇ,
ਹੂੰ। ਹੂੰ।
ਹਾਂਜੀ।
ਸਾਰਾ ਕੰਮ ਇਹਨੇ ਕਰਨਾ, ਉੱਥੇ ਘਰ 'ਚ ਕਲੇਸ਼ ਪਊਗਾ ਹੀ ਪਊਗਾ।
ਕਲੇਸ਼ ਪਊਗਾ,
ਪਊਗਾ ਜੀ।
ਉਹ ਕਲੇਸ਼ ਪਹੁੰਚਦਾ ਪਹੁੰਚਦਾ ਅਖੀਰ ਤਲਾਕ
ਜੇ ਨਾਲ ਆ ਕੇ ਮਦਦ ਕਰਾਊਗਾ ਫੇਰ ਥੋੜ੍ਹਾ ਜਿਹਾ
ਹੂੰ।
ਤੱਕ ਵੀ ਪਹੁੰਚਦੀ ਹੈ ਗੱਲ।
ਉਹ ਹੋ ਜੂ। ਹਾਂਜੀ।
ਹੂੰ।
ਨਹੀਂ, ਬੰਦੇ ਨੂੰ ਇਹ ਚਾਹੀਦਾ ਵੀ ਘਰ ਵਾਲੀ ਨੇ ਮਤਲਬ ਰੋਟੀ ਪਕਾ ਲਈ, ਆਪ ਸਬਜ਼ੀ ਕੱਟ ਦਿਓ,
ਜੀ।
ਆਪ ਹਾਂਜੀ।
ਸਫਾਈ ਕਰ ਦਿਓ, ਉਹਨੇ
ਹੂੰ।
ਹਾਂਜੀ ਹਾਂ।
ਕੱਪੜੇ ਧੋਤੇ, ਆਪ ਕੱਪੜੇ ਪ੍ਰੈਸ ਕਰ ਲਓ।
ਹੂੰ,
ਹਾਂਜੀ।
ਹੈਂ ਜੀ,
ਸਹੀ ਕਹਿ ਰਹੇ।
ਹਾਂਜੀ।
ਇੱਦਾਂ ਰਲ ਮਿਲ ਉਹ ਵੀ ਕਮਾਉਂਦੀ, ਉਹ ਵੀ ਇਨਸਾਨ ਹੈ, ਉਹ ਕਿਹੜਾ ਕੋਈ ਕੋਹਲੂ ਦਾ ਬੈਲ ਹੈ ਵੀ ਕਮਾਈ ਜਾਊ, ਕਰੀ ਜਾਊ ਕੰਮ।
ਉਹ ਵੀ ਇਨਸਾਨ ਹੈ, ਹਾਂਜੀ ਜੀ, ਹਾਂ। ਹਾਂਜੀ।
ਬਿਲਕੁਲ ਜੀ ਬਿਲਕੁਲ, ਸੋਚ ਬਦਲਣੀ ਚਾਹੀਦੀ ਹੈ,
ਹੈਂ ਹਾਂਜੀ ਹਾਂ,
ਹਾਂਜੀ, ਉਹਨਾਂ ਨਾਲ
ਮੁੰਡਿਆਂ ਨੂੰ ਹੀ ਬਦਲਣੀ
ਐਜੂਕੇਸ਼ਨ ਕਰਕੇ ਵੀ ਇਹ ਵੀ
ਉਹਦੇ ਨਾਲ
ਚਾਹੀਦੀ ਹੈ ਸੋਚ।
ਬ- ਕੁੜੀਆਂ ਵੀ ਕਮਾਉਂਦੀਆਂ ਨੇ, ਮੁੰਡੇ ਵੀ ਕਮਾਉਂਦੇ ਨੇ ਜੀ।
ਬੱਚੇ ਸਮਾਓ। ਹਾਂਜੀ, ਬੱਚੇ ਵੀ ਸਮਾਓ ਉਹਨਾਂ ਨਾਲ ਅਤੇ ਉਹਨਾਂ ਦੀ ਹੈਲਪ ਪੂਰੀ ਕਰੋ।
ਹੂੰ। ਹੂੰ।
ਆਉਂਦੀਆਂ ਨੇ ਜਦੋਂ ਖੁਸ਼ ਹੋਵੋ ਵੀ ਹਾਂ ਸਾਡੇ ਬਰਾਬਰ ਸਾਡਾ ਉਹ ਕਰ ਰਹੀਆਂ ਨੇ, ਹੈ ਨਾ, ਕਮਾਈ ਕਰ
ਕਮਾਈ ਕਰ ਰਹੀ ਹੈ
ਹਾਂਜੀ
ਰਹੀਆਂ ਨੇ, ਹਾਂਜੀ, ਘਰ ਚਲਾਉਣ 'ਚ ਮਦਦ ਕਰ ਰਹੀਆਂ ਨੇ।
ਸਾਡੇ ਬਰਾਬਰ, ਸਾਡਾ ਘਰ ਚਲਾਉਣ 'ਚ ਮਦਦ ਕਰ ਰਹੀ ਹੈ। ਹਾਂਜੀ।
ਹਾਂਜੀ, ਇਹ ਠੀਕ ਹੈ, ਪਰ ਥੋੜ੍ਹਾ ਜਿਹਾ ਦੋਨਾਂ ਜਣਿਆਂ ਨੂੰ ਸਮਝਣਾ ਚਾਹੀਦਾ, ਫੇਰ ਹੀ ਜਾ ਕੇ ਰਿਸ਼ਤੇ ਆਪਣੇ ਪੂਰ ਚੜ੍ਹਦੇ ਨੇ।
ਹੂੰ। ਜੀ।
ਹਾਂਜੀ, ਇੱਕ ਦੂਜੇ ਨੂੰ ਸਮਝੋ ਵੀ ਇਹ ਵੀ ਕਮਾਉਂਦੀ ਹੈ, ਇਹ ਬੱਚੇ ਵੀ ਸਾਂਭਦੀ ਹੈ, ਘਰ ਦੇ ਕੰਮ ਵੀ ਕਰਦੀ ਹੈ।
ਹੂੰ।
ਜੇ ਆ ਕੇ ਪਹਿਲਾਂ ਹੁੰਦੇ ਤੇ ਪਹਿਲਾਂ ਆ ਕੇ ਝਿੜਕਾਂ ਹੀ ਦੇਣੀਆਂ ਹੁੰਦੀਆਂ, ਇਹ ਤੁਹਾਡੇ ਕੰਮ ਨੇ, ਬੱਚੇ ਵੀ ਤੁਸੀਂ ਸਾਂਭਣੇ ਨੇ, ਘਰ ਦੇ ਕੰਮ ਕਰਨੇ, ਇਹ ਕਿ ਕੋਈ ਅੱਡੀ ਗੱਲ ਹੈ।
ਹੂੰ।
ਪਰ ਥੋੜ੍ਹਾ ਜਿਹਾ ਉਹ ਕਰਨਾ ਚਾਹੀਦਾ, ਫੇਰ ਵੀ ਜਨਾਨੀਆਂ ਕੱਟਦੀਆਂ ਸੀ ਉੱਥੇ ਦੇਖੋ।
ਦੋਨੋਂ ਸਾਈਡ ਮਤਲਬ ਸਮਝ ਕੇ ਚੱਲਣਾ ਚਾਹੀਦਾ,
ਸਮਝ ਕੇ ਚੱਲਣਾ
ਹਾਂਜੀ ਹਾਂਜੀ,
ਜਿੱਥੇ ਜਿਹਨੂੰ ਸਮਝਣ ਦੀ ਲੋੜ ਆ ਉੱਥੇ ਸਮਝ ਰੱਖੋ, ਜੋ ਸਮੱਸਿਆ ਆਈ ਹੋਈ ਆ ਉਹਨੂੰ ਸੁਲਝਾਓ,
ਚਾਹੀਦਾ, ਹਾਂਜੀ। ਸਮਝੋ, ਹਾਂਜੀ।
ਸੁਲਝਾਓ,
ਹਾਂਜੀ।
ਬਜਾਏ ਕਿ ਇੱਕ ਦੂਜੇ ਤੇ।
ਲੜਾਈ ਕਿਸੇ ਮਸਲੇ ਦਾ ਹੱਲ ਨਹੀਂ।
ਹਾਂਜੀ, ਨਹੀਂ ਨਹੀਂ।
ਹਾਂਜੀ, ਲੜਾਈ ਕਿਸੇ ਮਸਲੇ ਦਾ ਹੱਲ ਨਹੀਂ ਹੈਗੀ।
ਹਾਂਜੀ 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 ਹਾਂਜੀ
ਹਾਂਜੀ, ਬਸ ਸਾਰ
ਹਾਂਜੀ, ਕੋਸ਼ਿਸ਼ ਕਰੋ ਕਿ ਉਹ ਸੁਲਝੇ।
ਹਾਂ,
ਤੋਂ ਤਾਂ ਵੱਡਾ ਇਹੀ ਹੈ ਵੀ ਦੇਖੋ ਲੜਾਈ ਦੋਨਾਂ ਜੀਆਂ ਦੇ ਆ, ਬੱਚਾ ਵਿੱਚ ਉਹ ਹੋ ਗਿਆ, ਵੀ ਸਭ ਤੋਂ ਵੱਡਾ ਕਾਰਨ ਤਾਂ ਇਹੀ ਹੈ, ਹਨਾ, ਬੱਚੇ ਦੀ ਜ਼ਿੰਦਗੀ ਨਾ ਖਰਾਬ ਕਰੋ ਆਪਾਂ।
ਹੂੰ। ਜੀ ਜੀ, ਉਹਦੇ ਬਾਰੇ ਸੋਚਣਾ ਜ਼ਰੂਰੀ ਹੈ।
ਹਾਂ, ਹਾਂਜੀ, ਬੱਚੇ ਦੀ ਜ਼ਿੰਦਗੀ ਨਾ ਖਰਾਬ ਕਰੋ।
ਹਾਂਜੀ। ਹਾਂਜੀ, ਬਾਕੀ
ਚਲੋ ਉਹ ਤਾਂ ਟਾਈਮ ਪੈ ਕੇ ਭੁੱਲ ਜਾਣਗੇ ਦੋਨੇ ਜੀ, ਦੁਬਾਰੇ ਫਿਰ ਇਕੱਠੇ ਹੋ ਜਾਣਗੇ, ਵਿਆਹ ਹੋ ਮੁੰਡੇ ਦਾ ਵਿਆਹ ਹੋ ਜੂ, ਕੁੜੀ ਦਾ ਵਿਆਹ ਹੋ ਜੂ।
ਹਾਂਜੀ।
ਉਹ ਜਿਹੜਾ
ਹੂੰ।
ਉਹ ਤਾਂ ਹੋ ਹੀ ਜਾਣੇ।
ਤੀਜਾ ਵਿਚਾਰਾ ਬੱਚਾ ਹੈ, ਉਹਦਾ ਕੀ ਕਸੂਰ ਹੈ?
ਹੂੰ, ਉਹ 'ਤੇ ਬਹੁਤ ਅਸਰ ਪੈਂਦਾ ਹੈ ਜੀ।
ਹਾਂਜੀ।
ਹੈਂ, ਗਲਤੀ ਮਾਂ ਪਿਓ ਦੀ, ਭੁਗਤ ਬੱਚਾ ਰਹੇ।
ਹਾਂਜੀ।
ਜੀ, ਵੱਧ ਤੋਂ ਵੱਧ ਜੀ ਉਹਨੂੰ ਸੁਲਝਾਉਣ ਦੀ ਕੋਸ਼ਿਸ਼ ਕਰੋ,
ਹਾਂ
ਕੋਸ਼ਿਸ਼ ਕਰੋ,
ਇਹੀ ਕਹਿਣਾ
ਹਾਂ ਹਾਂਜੀ ਹਾਂਜੀ।
ਹਾਂਜੀ, ਇਹੀ ਕਹਿ ਰਹੇ ਵੀ ਉਹਨੂੰ ਸੁਲਝਾਓ, ਦੋਨੇ ਆਪਸ ਦੇ ਵਿੱਚ ਉਹ ਕਰੋ, ਇੱਕ ਦੂਜੇ ਨੂੰ ਸਮਝੋ, ਹੈਂ, ਫੇਰ ਹੀ ਥੋੜ੍ਹਾ ਜਿਹਾ ਕਹੋ ਹੁੰਦਾ ਕਿ ਨਾ ਜੇ ਆਪਾਂ ਸਮਝਾਂਗੇ।
ਚਾਹੁੰਦੇ ਹਾਂ ਆਪਾਂ। ਹਾਂਜੀ, ਜੇ ਕੋਈ ਹਾਂਜੀ। ਹੂੰ। ਜੀ।
ਜੇ ਹੁਣ ਇੱਕ ਦੂਜੇ ਤੇ ਉਹ ਕਰੀ ਜਾਵਾਂਗੇ ਫਿਰ ਨਹੀਂ, ਫਿਰ ਤਾਂ ਤਲਾਕ ਉਹੀ ਹੋਣਾ।
ਹੂੰ, ਹੂੰ। ਪਹਿਲਾਂ ਦੇਖੋ ਤੁਸੀਂ ਤੁਹਾਡੇ ਟਾਈਮ ਦੇ ਵਿੱਚ ਆਂਟੀ ਜੀ ਪਰਿਵਾਰ ਕਿੰਨੇ ਬੜੇ ਹੁੰਦੇ ਸੀਗੇ, ਤੁਸੀਂ ਤਿੰਨ ਤਿੰਨ ਚਾਰ ਚਾਰ ਦਰਾਣੀ ਜਠਾਣੀਆਂ ਨੇ ਵੀ ਇਕੱਠਾ ਕੱਟਿਆ ਹੋਇਆ ਜੀ ਪਰਿਵਾਰ,
ਹਾਂਜੀ। ਨਹੀਂ ਜੀ,
ਨਹੀਂ,
ਕਿੰਨਾ ਨਹੀਂ ਕੱਟਿਆ ਤੁਸੀਂ?
ਨਹੀਂ ਜੀ, ਮੈਂ ਦੱਸਦੀ, ਜਦੋਂ ਮੇਰਾ ਵਿਆਹ ਹੋਇਆ ਉੱਨੀ ਸੌ ਅਠਾਸੀ ਦੇ ਵਿੱਚ, ਤੇ ਜਦੋਂ ਮੈਂ ਆਈਆਂ ਨੇ ਦੇ ਘਰੇ, ਇੱਕ ਇਹ ਸੀਗੇ, ਮਾਤਾ ਸੀਗੀ।
ਹੂੰ। ਹੂੰ। ਹੂੰ, ਅੱਛਾ ਜੀ, ਤੁਹਾਡੇ
ਪਰਿਵਾਰ ਸਾਡਾ ਵੱਖਰਾ ਹੋ ਗਿਆ ਸੀ ਪਹਿਲੇ,
ਵੱਖਰੇ ਇਹਨਾਂ ਦੇ ਪਹਿਲਾਂ ਹੀ ਇਹ ਜਦੋਂ ਉਹ ਸੀਗੇ, ਬਾਪੂ ਜੀ ਦੀ ਡੈਥ ਹੋ ਗਈ, ਫਿਰ ਬੇਬੇ ਦੱਸਦੀ ਹੁੰਦੀ ਹੈ, ਬੇਬੇ ਦੇ ਦੱਸਣ
ਤੁਹਾਡਾ ਪਰਿਵਾਰ ਅਲੱਗ ਸੀ। ਹੂੰ। ਹੂੰ, ਹੂੰ।
ਪਰਿਵਾਰ ਸਾਡਾ ਵੱਡਾ ਸੀਗਾ ਨਾ।
ਮੁਤਾਬਕ ਪਰਿਵਾਰ ਹੁਣ ਪੰਜ ਭਰਾ ਸੀ, ਚਾਰ ਚਾਰ ਤਾਂ ਆਈ ਰਹੀਆਂ ਸੀ, ਪੰਜਵੀਂ ਮੈਂ, ਛੋਟੇ ਆ ਸੀ ਸਭ ਤੋਂ।
ਹੂੰ, ਹੂੰ। ਹੂੰ। ਹੂੰ, ਹੂੰ।
ਤੇ ਜਦੋਂ ਫਿਰ ਉਹ ਹੋਇਆ ਵੀ ਉਹ ਆਪਸ ਦੇ ਵਿੱਚ ਜਦੋਂ ਬਾਪੂ ਜੀ ਦੀ ਡੈਥ ਹੋ ਗਈ, ਫਿਰ ਉਹ ਦੋ ਆਪਸ ਦੇ ਵਿੱਚ ਥੋੜ੍ਹਾ ਜਿਹਾ ਉਹਨਾਂ ਦਾ ਤਕਰਾਰ ਆਉਣ ਲੱਗ ਗਿਆ।
ਹੂੰ। ਹੂੰ। ਹੂੰ, ਹੂੰ।
ਤੇ ਫਿਰ ਉਹਦੇ ਕਰਕੇ ਬੇਬੇ ਨੇ ਮੇਰੇ ਵਿਆਹ ਤੋਂ ਪਹਿਲਾਂ ਹੀ ਉਹ ਕਰ ਰੱਖਿਆ ਸੀਗਾ।
ਠੀਕ ਹੈ ਜੀ।
ਹਾਂਜੀ, ਇਹ ਦੋਨੇ ਜੀ ਸੀਗੇ ਮਾਂ।
ਠੀਕ ਹੈ, ਪਰ ਉਦੋਂ ਪਹਿਲਾਂ ਜਿਵੇਂ ਤੁਹਾਡੇ ਘਰ ਦੇ ਵਿੱਚ ਹੋਣੇ, ਪੇਕੇ ਘਰ ਸ਼ਾਇਦ ਇਕੱਠੇ ਹੋਣੇ ਜਾਂ ਜਿਵੇਂ ਇਹ ਪਹਿਲਾਂ।
ਹਾਂਜੀ ਹਾਂਜੀ। ਪੇਕੇ ਘਰ ਆਏ ਸੀਗਾ ਵੀ ਪੇਕੇ ਘਰ ਵੀ ਜਿਵੇਂ ਮੇਰੀ ਸਮਝ ਲਓ ਮਾਂ ਮੰਮੀ ਵੀ ਸੀਗੀ, ਡੈਡੀ, ਮੇਰੇ ਦਾਦਾ ਦਾਦੀ, ਚਾਰ ਮੇਰੀਆਂ ਭੂਆ, ਚਾਚਾ ਚਾਚੀ ਵੀ ਮੇਰੀ ਸੁਰਤ ਤੋਂ ਪਹਿਲਾਂ ਅੱਡ ਹੋਏ ਹੋਏ ਤੇ ਦੋ ਮੇਰੇ ਚਾਚੇ ਤੇ ਉਹ ਅੱਡ ਹੋਏ ਹੋਏ ਸੀਗੇ।
ਹੂੰ। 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 ਹੂੰ।
ਤੇ ਫਿਰ ਵੀ ਵੱਡਾ ਪਰਿਵਾਰ, ਜਦੋਂ ਭੂਆ ਚਾਰੇ ਆ ਜਾਂਦੀਆਂ ਕਿ ਨਾ, ਘਰ ਦੇ ਵਿੱਚ ਰੌਣਕ ਲੱਗ ਜਾਂਦੀ।
ਹੂੰ।
ਤੇ ਉਹਨਾਂ ਨੇ ਵਧੀਆ ਬੱਚੇ ਹੁੰਦੇ ਉਹਨਾਂ ਦੇ, ਉਹਨਾਂ ਦੇ ਨਾਲ ਹੀ ਹੱਸਦੇ ਖੇਡਦੇ ਰਹਿੰਦੇ ਹਨਾ। ਇੱਥੇ ਤੱਕ ਵੀ ਕਦੇ ਆਪਦੇ ਮਾਂ ਬਾਪਾਂ ਨੇ ਵੀ ਨਹੀਂ ਇਹ ਸੋਚਿਆ ਸੀਗਾ ਵੀ ਵੀ ਇਹ
ਹਾਂਜੀ। ਹੂੰ। ਕਦੇ ਤੁਹਾਡੇ ਆਪਣੇ ਘਰ 'ਚ ਕੋਈ ਏਦਾਂ ਦੀ ਗੱਲਬਾਤ ਹੋਈ ਹੈ ਜੀ ਪਹਿਲਾਂ ਪੁਰਾਣੇ ਟਾਈਮ ਦੇ ਵਿੱਚ, ਸੁਣੀ ਤੁਸੀਂ?
ਤਲਾਕ ਵਾਲੇ?
ਹਾਂਜੀ।
ਨਹੀਂ
ਨਹੀਂ ਨਹੀਂ
ਨਹੀਂ।
ਜੀ ਨਹੀਂ।
ਨਹੀਂ।
ਹੂੰ।
ਸਾਡੇ ਤੁਹਾਨੂੰ ਦੱਸਦੀ ਹਾਂ, ਮੇਰੀ ਭੂਆ ਜੀ ਸੀਗੀ ਇੱਕ, ਚਾਰ ਭੂਆ ਸੀ ਮੇਰੇ, ਇੱਕ ਭੂਆ ਜੀ ਸੀਗੀ, ਉਹ ਥੋੜ੍ਹਾ ਜਦੋਂ ਵਿਆਹੀ ਕਿ ਨਾ, ਜਿਹੜੇ ਮੇਰੇ ਫੁੱਫੜ ਜੀ ਸੀਗੇ ਉਹ ਸ਼ਰਾਬ ਵੀ ਪੀਂਦੇ, ਉਹ ਕੋਈ ਨਸ਼ਾ ਵੀ ਨਹੀਂ ਛੱਡਦੇ ਸੀ ਯਾਨੀ ਕਿ।
ਹੂੰ।
ਤੇ ਅਸੀਂ ਜਦੋਂ ਭੂਆ ਦੇ ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਸਾਲ ਤਾਂ, ਉਦੋਂ ਬਾਅਦ ਜਦੋਂ ਪਤਾ ਲੱਗਿਆ ਬੇਟਾ ਹੋ ਗਿਆ ਉਹਦੇ। ਜਦੋਂ ਬੇਟੇ ਹੋਏ ਤੋਂ ਬਾਅਦ ਸਮਝ ਲਾ ਸਾਰੇ ਉਹਨੂੰ ਕਹਿ ਦਿਆ ਕਰਨ ਵੀ ਇਹਨੇ ਤੈਨੂੰ ਸਾਰੀ ਜ਼ਿੰਦਗੀ ਲੰਘਾਉਣਾ ਨਹੀਂ ਹੈਗਾ, ਵੀ ਤੂੰ ਉਹ ਕਰਦੇ ਕੋਈ ਗੱਲ ਨਹੀਂ, ਬੇਟਾ ਤੈਨੂੰ ਕਿਤੇ ਹੋਰ ਉਹ ਕਰ ਦਾਂਗੇ।
ਹੂੰ।
ਪਹਿਲਾਂ ਵੀ ਕਰਦੇ ਸੀਗੇ, ਪਹਿਲਾਂ ਵੀ ਵੀ ਜਦੋਂ ਜ਼ਿਆਦਾ ਅਖਿਆਈ ਆਉਂਦੀ ਸੀ, ਬਹੁਤ ਜ਼ਿਆਦਾ
ਹੂੰ। ਪਰ ਉਦੋਂ ਕਰਦੇ ਸੀ ਜਦੋਂ ਬਹੁਤ ਬੜੀ ਗੱਲ ਹੋ
ਬੜੀ
ਅਖਿਆਈ ਆ ਜਾਂਦੀ, ਹਾਂ ਹਾਂ, ਵੀ ਤੈਨੂੰ ਉਹ ਨਹੀਂ ਕਰਨਾ ਹੈਗਾ, ਦੇਖੋ ਪੈਸਾ ਟੁੱਕਰ ਤੋਂ ਲੱਗ ਕੇ ਵੀ ਸਾਰਾ ਖਰਾਬ ਕਰ ਰਿਹਾ।
ਜਾਂਦੀ ਹੋਣੀ ਆ। ਹਾਂਜੀ।
ਪਰ ਨਹੀਂ, ਮੇਰੀ ਭੂਆ ਜੀ ਨੇ ਕਹਿਤਾ ਨਹੀਂ ਵੀ ਜਿਵੇਂ ਵੀ ਮੈਨੂੰ ਖਵਾਊਗਾ ਮੈਂ ਉਸ ਤਰ੍ਹਾਂ ਹੀ ਖਾਣਾ, ਉੱਥੇ ਹੀ ਰਹਿਣਾ, ਮੈਂ ਨਹੀਂ ਗਾਹਾਂ ਜਾਣਾ ਹੈਗਾ, ਹੋਰ ਕਿਹੜਾ ਮੈਨੂੰ ਕੋਈ ਫਿਰ ਉਹ ਮਿਲ ਜੂਗਾ,
ਹੂੰ।
ਹਾਂ, ਇੱਕ ਇਹ ਵੀ ਗੱਲ ਅੱਜ ਦੇ ਟਾਈਮ 'ਚ ਮਤਲਬ ਬੱਚਾ ਹੋਣ ਤੋਂ ਪਹਿਲਾਂ ਜੇ ਮਤਲਬ ਮ- ਬੰਦਾ ਘਰ ਵਾਲਾ ਨਸ਼ਈ ਹੈ, ਅਮਲੀ ਭੰਗੀ ਹੈ, ਜਿਹਨਾਂ ਕੁੱਟਦਾ ਮਾਰਦਾ, ਉਹ ਤਲਾਕ ਲੈ ਲੈਣਾ ਚਾਹੀਦਾ।
ਮੈਂ ਆਪਦੇ ਬੇਟੇ ਦੀ ਖਾਤਰ ਰਹਿਣਾ। ਹਾਂਜੀ ਹਾਂਜੀ ਹਾਂਜੀ,
ਆਪਦੀ
ਉਹ ਪਹਿਲਾਂ ਹੀ।
ਬੱਚੇ ਤੋਂ ਪਹਿਲਾਂ ਹੀ,
ਜ਼ਿੰਦਗੀ ਖਰਾਬ ਕਰਨ ਨਾਲੋਂ ਬੱਚਾ
ਜੀ।
ਬੱਚੇ ਤੋਂ ਪਹਿਲਾਂ ਹੀ।
ਹੋਣ ਤੋਂ ਪਹਿਲਾਂ ਤਲਾਕ ਲੈ ਲੈਣਾ ਚਾਹੀਦਾ।
ਜੀ,
ਹਾਂਜੀ
ਹਾਂਜੀ ਹਾਂਜੀ ਹਾਂ, ਮਤਲਬ ਅਮਲੀ ਭੰਗੀ ਸ਼ਰਾਬੀ ਹੈ, ਧੋਖੇ ਨਾਲ ਨਸ਼ੇ ਪੱਤੇ ਖਾਂਦਾ, ਹੋ ਗਿਆ ਰਿਸ਼ਤਾ
ਮਤਲਬ ਕੋਈ ਜੈਨੂਅਨ ਰੀਜ਼ਨ ਹੈ ਤਾਂ ਤੁਸੀਂ ਜੇ ਬੈਠ ਕੇ ਗੱਲ ਕਰੋ। ਜੀ।
ਹਾਂਜੀ
ਕਿਸੇ ਕਾਰਨ, ਤੇ ਉਹ ਮਤਲਬ ਬ- ਨਿਬੇੜ ਲੈਣਾ ਚਾਹੀਦਾ।
ਜੀ, ਪਰ ਜਿਹੜੇ ਹਾਂਜੀ, ਨਿਬੇੜ ਪਰ
ਹਾਂਜੀ ਹਾਂ, ਪਹਿਲਾਂ ਆਪਦੀ ਜ਼ਿੰਦਗੀ ਖਰਾਬ
ਹਾਂਜੀ, ਉਹ ਵੀ ਬੱਚਾ ਹੋਣ ਤੋਂ ਪਹਿਲਾਂ ਹੀ।
ਪਹਿਲਾਂ ਹਾਂ,
ਕਰਨ ਨਾਲੋਂ
ਜੇ ਬੱਚਾ ਹੋ ਜਾਏ ਫਿਰ ਭਾਵੇਂ ਕਿੰਨਾ ਸ਼ਰਾਬੀ ਹੈ, ਫਿਰ
ਬੱਚੇ ਦੀ ਜ਼ਿੰਦਗੀ ਨਾ ਖ਼ਰਾਬ।
ਫਿਰ ਕੱਟਣਾ ਪਊ।
ਆਪਦਾ ਕੱਟੋ।
ਹਾਂਜੀ
ਜੀ, ਬਿਲਕੁਲ।
ਹਾਂਜੀ, ਫੇਰ ਨਾ ਫਿਰ ਦੇਖੋ ਦੇਖੀ ਜਾਊਗੀ ਫਿਰ ਕੀ ਜ਼ਿੰਦਗੀ।
ਬਿਲਕੁਲ, ਉਹੀ ਜੇ ਕੋਈ ਬੜੀ ਗੱਲ ਆ ਤਾਂ ਬੈਠ ਕੇ
ਹਾਂਜੀ,
ਹਾਂਜੀ
ਸਮਝਾਉਣਾ ਠੀਕ
ਬੈਠ ਕੇ ਸਮਝਾ ਲਓ।
ਸਰ, ਹਾਂਜੀ ਹਾਂਜੀ
ਹੈ, ਵਧੀਆ ਗੱਲ ਆ, ਫਿਰ ਨਿਬੇੜਨਾ ਠੀਕ ਹੈ।
ਹਾਂਜੀ
ਹਾਂਜੀ
ਹਾਂਜੀ,
ਪਰ ਜੇ ਮਤਲਬ ਕਹਿ ਲਓ ਤੁਸੀਂ ਛੋਟੇ-ਛੋਟੇ ਮਸਲੇ ਆ ਜਿਹੜੇ ਘਰੇਲੂ, ਉਹਨਾਂ ਨੂੰ ਲੈ ਕੇ
ਉਹਨਾਂ ਨੂੰ ਨੀ।
ਹਾਂਜੀ।
ਤੁਸੀਂ ਇਸ
ਹਾਂਜੀ,
ਨਹੀਂ ਨਹੀਂ, ਉਹਦਾ ਕੋਈ
ਚੀਜ਼ ਤੇ ਪਹੁੰਚਦੇ ਹੋ ਜੀ ਗਲਤਫਹਿਮੀਆਂ ਨਾਲ।
ਨਹੀਂ,
ਇਹਦਾ ਪਰਿਵਾਰ 'ਚ ਹੁੰਦੇ ਰਹਿੰਦੇ ਨੇ ਜੀ। ਹਾਂਜੀ।
ਹਾਂਜੀ, ਇਹ ਤਾਂ ਜੀ।
ਇਹ ਤਾਂ ਛੋਟੀਆਂ ਛੋਟੀਆਂ ਗੱਲਾਂ ਤਾਂ ਦੇਖੋ ਜਦੋਂ, ਹਾਂ
ਹੂੰ ਇਹ ਤਾਂ ਸਿਆਣੇ ਵੀ ਕਹਿੰਦੇ ਨੇ ਜੇ ਦੋਨਾਂ ਜੀਆਂ ਦੀ ਲੜਾਈ ਨਾ ਹੋਵੇ ਪਿਆਰ ਨਹੀਂ ਵੱਧ- ਵੱਧਦਾ। ਹੈ ਜੀ, ਇਹ ਵੀ
ਜੀ, ਜੀ, ਜੀ,
ਹਾਂਜੀ,
ਜ਼ਰੂਰੀ ਹੈ।
ਹੂੰ।
ਬਾਕੀ ਐਂ ਵੀ ਕਹਿੰਦੇ ਜੇ ਦੋ ਭਾਂਡੇ ਹੋਣਗੇ ਖੜਕਣਗੇ,
ਖੜਕਣਗੇ। ਹਾਂਜੀ
ਖੜਕਣੇ ਹੀ ਆ ਜੀ, ਉਹ ਤਾਂ ਖੜਕਣੇ।
ਖੜਕਣੇ ਹੀ ਨੇ। ਹਾਂ, ਪਰਿਵਾਰ ਦੇ ਵਿੱਚ ਮਾੜਾ ਮੋਟਾ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ।
ਹਾਂ
ਹੂੰ।
ਵੀ ਉਹ ਕਿਹੜਾ ਪਰਿਵਾਰ ਹੈ ਜਿਹੜਾ ਜਮੀ ਨੀ ਕਿਸੇ ਤੇ ਹੁੰਦੀ ਹੋ, ਮੈਨੂੰ ਤਾਂ ਨੀ ਲੱਗਦਾ।
ਨਹੀਂ ਜੀ, ਮੈਨੂੰ ਨੀ ਲੱਗਦਾ। ਇਹ ਵੀ ਝੂਠ ਹੈ ਵੀ ਜੀ ਕਦੇ ਜੇ ਕੋਈ ਕਹੇ ਸਾਡੀ ਲੜਾਈ ਨਹੀਂ ਹੋਈ ਹੈਗੀ, ਇਹ ਵੀ ਝੂਠ ਹੈ।
ਹਾਂਜੀ, ਕੋਈ ਕਹੇ, ਹਾਂਜੀ, ਨਹੀਂ ਮਾੜੀ ਮੋਟੀ ਹੁੰਦੇ ਰਹਿੰਦੇ, ਹੋ ਜਾਂਦਾ।
ਹੁੰਦਾ ਜੀ ਥੋੜਾ ਬਹੁਤਾ ਹੁੰਦਾ,
ਹਾਂਜੀ
ਹਾਂਜੀ, ਹੁੰਦਾ।
ਪਰ ਉਹ ਗੱਲ ਨੂੰ ਉੱਥੇ ਹੀ ਸਮੇਟ ਲਓ, ਉੱਥੇ ਹੀ ਮੁਕਾ ਲਓ, ਆਪਣੇ ਆਪ
ਹਾਂਜੀ, ਮੁਕਾ ਲਓ।
ਹਾਂਜੀ,
'ਚ ਮੁਕਾ ਲਓ, ਸਾਥ
ਹਾਂਜੀ ਹਾਂਜੀ,
ਬਸ ਭਾਂਡੇ ਖੜਕਣ ਤੋਂ ਫੁੱਟਣ ਤੱਕ ਦੀ ਨੌਬਤ ਨਾ ਆਵੇ।
ਨਿਭਾਉਣ ਦੀ ਕੋਸ਼ਿਸ਼ ਕਰੋ।
ਫੁੱਟਣ ਤੱਕ ਨਾ ਆਵੇ। ਹਾਂਜੀ,
ਹਾਂਜੀ
ਜੀ, ਜੀ, ਬਿਲਕੁਲ, ਉਹਨੂੰ ਸਾਥ ਨਿਭਾਓ,
ਹਾਂ, ਨਿਭਾਓ।
ਹਾਂਜੀ।
ਤੋੜੋ ਨਾ।
ਹਾਂਜੀ ਹਾਂਜੀ।
ਹਾਂਜੀ, ਬਿਲਕੁਲ।
ਬਾਕੀ ਸਾਡੇ ਪਹਿਲਾਂ ਅਸੀਂ ਵੀ ਬਹੁਤ ਠੀਕ ਰਹੇ ਹਾਂ ਜੀ, ਸਾਡਾ ਰਿਸ਼ਤਾ ਬਹੁਤ ਠੀਕ ਸੀ। ਹੁਣ ਸਾਡੇ ਬੇਟਾ ਤੇ ਨੂੰਹ ਨੇ, ਉਹਨਾਂ ਦਾ ਰਿਸ਼ਤਾ ਵੀ ਬਹੁਤ ਠੀਕ ਹੈ। ਜਿਵੇਂ ਇੱਥੇ ਆ ਰਹੇ ਨੇ, ਉਹ ਨਰਸ ਦੇ ਤੌਰ 'ਤੇ ਪੀ ਆਰ ਵੀ ਕਰਾਈ ਹੈ ਬੱਚਿਆਂ ਨੂੰ, ਹੈ ਨਾ, ਪਰ ਉਹਨੇ ਕਦੇ ਇਹੋ ਨਹੀਂ ਕਰਿਆ ਹੈਗਾ।
ਬਹੁਤ ਚੰਗੀ ਗੱਲ ਹੈ। ਹੂੰ।
ਉਹ ਵੀ ਇੱਕ ਵਧੀਆ ਪਰਿਵਾਰ ਚੋਂ ਨੇ।
ਜੀ।
ਹਾਂਜੀ।
ਵਧੀਆ ਜੀ।
ਹਾਂਜੀ
ਜਿੱਥੇ ਮੈਂ ਪਹਿਲਾਂ ਇਹ ਕਿਹਾ ਵੀ ਮਤਲਬ ਲੜਕੀ ਦੇ ਮਾਂ ਪਿਓ ਰਿਸ਼ਤਿਆਂ 'ਚ ਵਿੱਚ ਫਿ- ਫਿੱਕ ਪਾਉਂਦੇ ਨੇ, ਉਸੇ ਤਰ੍ਹਾਂ ਮੁੰਡੇ ਦੇ ਮਾਂ ਪਿਓ ਵੀ ਨੂੰ ਵੀ ਸਮਝਣਾ ਚਾਹੀਦਾ ਹੈ, ਕਿਉਂਕਿ ਜਦੋਂ ਘਰ ਦੇ ਵਿੱਚ ਲੜਾਈ ਝਗੜਾ ਹੁੰਦਾ, ਉੱਥੇ ਕੁੜੀ ਦੇ ਮਾਂ ਪਿਓ ਤਾਂ ਹੁੰਦੇ ਨਹੀਂ, ਉੱਥੇ ਮੁੰਡੇ ਦੇ ਮਾਂ ਪਿਓ ਹੁੰਦੇ ਨੇ। ਉਹ ਹਮੇਸ਼ਾ ਵਾਸਤੇ, ਸਦਾ ਵਾਸਤੇ ਆਪਣੇ ਮਤਲਬ ਨੂੰਹ ਦੇ ਵਿੱਚ ਨੁਕਸ ਕੱਢਦੇ ਨੇ, ਆਪਦੇ ਮੁੰਡੇ ਨੂੰ ਕੋਈ ਮਾੜਾ ਨਹੀਂ ਕਹਿੰਦਾ।
ਹੂੰ।
ਇਸ ਲਈ ਮੈਂ ਆਪਦੇ ਮੁੰਡੇ ਦੇ ਮਾਂ ਪਿਓ ਨੂੰ ਵੀ ਬੇਨਤੀ ਕਰਦਾ ਵੀ ਉਹ ਵੀ ਬੇਗਾਨੀ ਧੀ ਹੈ, ਉਹਦੇ ਬਾਰੇ ਵੀ ਸੋਚੋ ਵੀ ਇਕੱਲਾ ਆਪਦੇ ਮੁੰਡੇ ਨਾਲ ਦੋਨਾਂ ਧਿਰਾਂ ਨੂੰ ਸਮਝਾਓ, ਤੁਹਾਡੇ ਸਮਝਣ ਸਮਝਾਉਣ ਨਾਲ ਹੀ ਘਰ ਬਚ ਸਕਦੇ ਨੇ।
ਜੀ।
ਜੇ ਤੁਸੀਂ ਆਪਦੇ ਮੁੰਡੇ ਦਾ ਪੱਖ ਪੂਰੋਗੇ, ਨੂੰਹ 'ਚ ਗਲਤੀਆਂ ਕੱਢੋਗੇ, ਤਾਂ ਇਹ ਰਿਸ਼ਤੇ ਪੂਰ ਨਹੀਂ ਚੜ੍ਹਦੇ।
ਜੀ, ਸਹੀ ਕਿਹਾ ਜੀ ਤੁਸੀਂ, ਬਿਲਕੁਲ ਸਹੀ ਕਹੀ ਇਹ ਗੱਲ।
ਹਾਂਜੀ ਹਾਂਜੀ।
ਵਿਦੇਸ਼ਾਂ 'ਚ ਵਸਦੇ ਜਿਹੜੇ ਬੱਚੇ ਹੈ, ਉਹਨਾਂ ਦੀ ਜ਼ਿੰਦਗੀ ਤੇ ਪੇਰੈਂਟਸ ਦਾ ਕਿਆ ਰੋਲ ਹੈ ਜੀ, ਕਿਆ ਯੋਗਦਾਨ ਹੈ ਤੁਹਾਡਾ?
ਹਾਂਜੀ।
ਹਾਂ, ਇਹਨਾਂ ਬੱਚਿਆਂ ਦੇ ਮਤਲਬ ਜ਼ਿੰਦਗੀ 'ਚ ਪੇਰੈਂਟਸ ਦਾ ਬਹੁਤ ਜ਼ਿਆਦਾ ਯੋਗਦਾਨ ਹੈ ਜੀ।
ਕਿਵੇਂ ਜੀ?
ਬੱਚੇ ਤਾਂ ਕੰਮ 'ਤੇ ਚਲੇ ਜਾਂਦੇ ਨੇ ਜੀ, ਮਗਰੋਂ ਮਤਲਬ ਬੱਚੇ ਸਾਹਮਣੇ, ਬੱਚਿਆਂ ਨੂੰ ਸਕੂਲ ਛੱਡ ਕੇ ਆਉਣਾ,
ਜੀ।
ਖਾਣ ਪੀਣ ਖਾਣ ਪੀਣ ਨੂੰ ਦੇਣਾ।
ਖਾਣ ਪੀਣ ਦਾ ਉਹ ਕਰਨਾ, ਦਰਵਾਜ਼ਾ ਖੁੱਲ੍ਹਾ ਮਿਲਦਾ।
ਹਾਂਜੀ।
ਹੂੰ।
ਮਤਲਬ ਬੱਚਿਆਂ ਨੂੰ ਮਤਲਬ ਇਹ ਸੋਚ ਨਹੀਂ ਹੈਗੀ ਵੀ ਅਸੀਂ ਖਾਣਾ ਬਣਾਉਣਾ, ਸਾਡੇ ਬੱਚੇ ਨਿਭਾਉਣੇ ਨੇ, ਤਿਆਰ ਕਰਨੇ ਨੇ। ਮਤਲਬ ਜੇ ਅਸੀਂ ਇੱਥੇ ਨਾ ਰਹਾਂਗੇ ਤਾਂ ਇਹ ਸਟਰੈਸ ਹੈ ਜਿਹੜਾ ਦੋਨਾਂ ਮੀਆਂ ਬੀਵੀ 'ਤੇ ਆਊਗਾ, ਆਪਸ ਵਿੱਚ ਉਹਨਾਂ ਦਾ ਮਾੜਾ ਮੋਟੀ ਨੋਕ ਝੋਕ ਵੀ ਹੋਊਗੀ।
ਹੂੰ। ਹੂੰ।
ਇਹ ਕਰਕੇ ਇਸ ਤਰ੍ਹਾਂ ਕਰਕੇ ਵੀ ਰਿਸ਼ਤੇ ਬਚਾਉਣ ਦੇ ਵਿੱਚ ਮਾਂ ਪਿਓ ਦਾ ਇੱਥੇ ਬਹੁਤ ਜ਼ਿਆਦਾ ਯੋਗਦਾਨ ਹੈ। ਬੱਚਿਆਂ ਨੂੰ ਪਾਰਕ ਵੀ ਲੈ ਕੇ ਜਾਂਦੇ ਹਾਂ ਅਸੀਂ, ਸਕੂਲ ਵੀ ਛੱਡ ਕੇ ਆਉਂਦੇ ਹਾਂ, ਬੱਚਿਆਂ ਦੇ ਉਹਨਾਂ ਨੂੰ ਖਾਣਾ ਵੀ ਤਿਆਰ ਪਿਆ ਹੁੰਦਾ ਹੈ ਜਦੋਂ ਕੰਮ ਤੋਂ ਆਉਂਦੇ ਨੇ।
ਹੂੰ। ਹੂੰ।
ਇਹਦੇ ਕਰਕੇ ਮਤਲਬ
ਮਤਲਬ ਕਿਸੇ ਨਾ ਕਿਸੇ ਰੂਪ ਦੇ ਵਿੱਚ
ਇਹਦੇ ਕਰਕੇ ਹਾਂਜੀ।
ਵਿੱਚ ਮਤਲਬ
ਤੁਸੀਂ
ਹਾਂਜੀ।
ਬਹੁਤ ਜ਼ਿਆਦਾ ਹੈਲਪ ਹੋ ਰਹੀ ਹੈ ਬੱਚਿਆਂ।
ਉਹਨਾਂ ਦਾ ਯੋਗਦਾਨ, ਹਾਂਜੀ, ਕਰ
ਹਾਂਜੀ ਹਾਂਜੀ।
ਹਾਂਜੀ ਹਾਂਜੀ
ਰਹੇ ਹੋ, ਤੇ ਜੋ ਤੁਸੀਂ ਹੁਣ ਤੱਕ ਆਪਣਾ ਰਿਸ਼ਤਾ ਇੱਥੇ ਤੱਕ ਨਿਭਾ ਕੇ ਲੈ ਕੇ ਆਏ ਹੋ ਤੇ ਪੂਰੀ
ਹਾਂਜੀ,
ਹਾਂਜੀ ਉਹ
ਕੋਸ਼ਿਸ਼ ਕਰਦੇ
ਉਸੇ ਤਰ੍ਹਾਂ ਸਾਨੂੰ
ਬੱਚਿਆਂ ਦੇ ਉਸ ਤਰ੍ਹਾਂ
ਹੋ ਕਿ ਸਾਡੇ
ਐ ਵੀ ਸਾਡੇ ਬੱਚੇ ਵੀ ਨਿਭਾਉਣ।
ਬੱਚਿਆਂ ਦੀ
ਬੱਚਿਆਂ ਦਾ ਰਿਸ਼ਤਾ ਵੀ ਉੱਦਾਂ ਹੀ
ਹਾਂਜੀ
ਜ਼ਿੰਦਗੀ ਖੁਸ਼ਹਾਲ ਲੰਘੇ।
ਉਵੇਂ ਹੀ ਨਿਭੇ।
ਹਾਂਜੀ, ਉਹ
ਹਾਂਜੀ ਹਾਂਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ, ਬਹੁਤ ਚੰਗੀ ਗੱਲ ਹੈ ਜੀ, ਮੈਨੂੰ ਲੱਗਦਾ ਹਰ ਇੱਕ ਦੀ।
ਨਿਭੇ, ਹਾਂਜੀ। ਹਾਂਜੀ। ਅਸੀਂ ਬੱਚਿਆਂ ਨੂੰ ਵੀ ਜੇ ਮਾੜਾ ਮੋਟਾ ਉਹਨਾਂ 'ਚ ਨੋਕ ਝੋਕ ਹੋ ਜਾਂਦੀ, ਅਸੀਂ ਉਹਨਾਂ ਨੂੰ ਵੀ ਸਮਝਾਉਂਦੇ ਹਾਂ ਵੀ ਕੋਈ ਗੱਲ ਨਹੀਂ, ਇੰਨੀ ਕੁ ਤਾਂ ਹੋ ਹੀ ਜਾਂਦੀ ਹੈ, ਪਹਿਲੇ ਦਿਨ ਤੋਂ ਹੀ ਹੁੰਦੀ ਹੈ, ਸਭ 'ਚ ਹੁੰਦੀ ਹੈ, ਵੀ ਕੋਈ ਨਹੀਂ ਕਹਿ
ਜੀ। ਹੂੰ।
ਇਹ ਇਹ ਚਾਹੀਦਾ ਜੇ ਤਾਂ ਮਤਲਬ ਉਹਦੇ ਮੁੰਡੇ ਦੇ ਮਾਂ ਪਿਓ ਨੇ ਤਾਂ ਉਹ ਆਪਦੇ ਮੁੰਡੇ 'ਚ ਨੁਕਸ ਕੱਢੋ,
ਸਕਦਾ ਹੈਗਾ ਨਾ। ਹਾਂਜੀ। ਹਾਂਜੀ।
ਹੂੰ।
ਮੁੰਡੇ ਨੂੰ ਸਮਝਾਓ ਵੀ ਨਾ ਉਹ ਬੋਲਣਾ। ਜੇ ਕੁੜੀ ਦੇ ਮਾਂ ਪਿਓ ਨੇ ਤਾਂ
ਹੂੰ।
ਤਾਂ ਕੁੜੀ।
ਉਹ ਕੁੜੀ ਨੂੰ ਸਮਝਾਓ, ਮੁੰਡੇ ਨੂੰ ਨਾ ਕਹੋ ਵੀ ਤੇਰੇ 'ਚ ਨੁਕਸ ਹੈ।
ਹੂੰ, ਕਿਉਂਕਿ ਕਿਤੇ ਨਾ ਕਿਤੇ ਦਿਲ 'ਚ ਆ ਜਾਂਦਾ ਨਾ ਜੀ, ਜਿਵੇਂ ਤੁਸੀਂ ਕਿਹਾ ਵੀ ਮੁੰਡੇ ਦੇ
ਹਾਂਜੀ।
ਜੇ ਮੁੰਡੇ ਅਸੀਂ ਨੂੰਹ ਨੂੰ ਕਹਾਂਗੇ, ਉਹ
ਮਾਂ-ਬਾਪ ਹੈ, ਤਾਂ ਉਹਨੂੰ
ਹਾਂਜੀ।
ਕਹੂਗੀ ਪਤਾ ਨਹੀਂ ਇਹਦੇ ਮਾਂ ਪਿਓ ਨੇ ਮੈਨੂੰ ਜਾਣ ਬੁੱਝ ਕੇ ਕਹਿੰਦੇ ਨੇ,
ਲੱਗੂਗਾ ਵੀ ਮੈਂ ਬੇਗਾਨੀ ਹੈ, ਵੀ ਸਾਰੇ ਇਕੱਠੇ ਆ, ਮੈਂ
ਕਹਿ ਰਹੇ ਨੇ, ਹਾਂਜੀ।
ਮੈਨੂੰ ਕਹਿੰਦੇ ਨੇ।
ਬੇਗਾਨੀ ਹੈ ਤੇ ਮੈਨੂੰ ਕਹਿੰਦੇ ਆ।
ਜੇ ਕੁੜੀ ਦੇ ਮਾਂ ਪਿਓ ਹੋਣਗੇ, ਮੁੰਡਾ ਕਹੂਗੇ ਇਹ ਮਾਂ ਮਾਵਾਂ ਧੀਆਂ ਨੇ ਜਾਂ ਮਾਂ ਪਿਓ ਨੇ ਮੈਨੂੰ ਜਾਣ ਕੇ ਕਹਿੰਦੇ ਨੇ।
ਮੈਨੂੰ ਕਹਿੰਦੇ ਨੇ,
ਹਾਂਜੀ ਹਾਂ, ਵੀ ਦੋਨਾਂ ਨੂੰ
ਮੈਨੂੰ ਕਹਿ ਰਹੇ।
ਹਾਂ।
ਮਤਲਬ ਸਮਝਾਓ।
ਹੂੰ, ਸਮਝਾਉਣਾ ਚਾਹੀਦਾ
ਹਾਂਜੀ ਹਾਂ, ਜੇ
ਹਾਂਜੀ।
ਹੈ ਜੀ।
ਮੁੰਡੇ ਦੇ ਮਾਂ ਪਿਓ ਨੇ ਤਾਂ ਆਪਦੇ ਮੁੰਡੇ ਨੂੰ ਸਮਝਾਓ, ਕੁੜੀ ਨੂੰ ਨੁਕਸ ਨਾ ਕੱਢੋ। ਜੇ ਕੁੜੀ ਦੇ ਮਾਂ ਪਿਓ ਨੇ ਤਾਂ ਉਹ ਕੁੜੀ ਨੂੰ ਆਪਦੀ ਨੂੰ ਸਮਝਾਓ, ਮੁੰਡੇ 'ਚ ਨੁਕਸ ਨਾ ਕੱਢੋ।
ਹੂੰ। ਹੂੰ। ਹੂੰ।
ਨਾਲੇ ਉਰੇ ਇੰਨੀ ਵਧੀਆ ਜ਼ਿੰਦਗੀ ਹੈ, ਦੇਖੋ ਦੋਨੇ ਜਣੇ ਕਮਾਉਂਦੇ ਨੇ, ਖਾਂਦੇ ਨੇ, ਚੰਗੀਆਂ ਗੱਡੀਆਂ 'ਚ ਘੁੰਮ ਰਹੇ ਨੇ।
ਜੀ।
ਹਾਂਜੀ, ਪਹਿਲਾਂ ਹੁੰਦੇ ਸੀ, ਪਹਿਲਾਂ ਕਿ ਇੱਕ ਸਾਰੇ ਪਰਿਵਾਰ 'ਚ ਇੱਕ ਗੱਡੀ ਹੁੰਦੀ ਸੀਗੀ, ਤਾਂ ਕਰਕੇ ਕੋਈ ਉਹ ਵੀ ਨਹੀਂ ਹੁੰਦਾ ਸੀਗਾ।
ਹੂੰ।
ਹੁਣ ਤਾਂ ਆਪਦੇ ਆਪਦੀ ਜ਼ਿੰਦਗੀ ਹੈ ਇਹਨਾਂ ਦੀ, ਹੁਣ ਤਾਂ ਵੀ ਉਰੇ ਠੀਕ ਰਹਿਣਾ ਚਾਹੀਦਾ।
ਹੂੰ। ਹੂੰ। ਇਹੀ ਤਾਂ ਮੈਂ ਗੱਲ ਕਹਿੰਦੀ ਹਾਂ ਜੀ, ਉੱਥੇ ਐਡੇ ਐਡੇ ਪਰਿਵਾਰਾਂ 'ਚ ਨਿਭ ਜਾਂਦੀ ਹੁੰਦੀ ਸੀਗੀ, ਹੁਣ ਤਾਂ ਵੈਸੇ ਹੀ ਇੱਕ ਹਸਬੈਂਡ ਵਾਈਫ ਰਹਿ ਗਏ।
ਹਾਂਜੀ। ਹਾਂਜੀ, ਨਿਭ ਜਾਂਦੀ ਸੀਗੀ, ਹਾਂਜੀ। ਚੀਜ਼ ਵੀ ਨਹੀਂ ਮਿਲਦੀ ਸੀ, ਜੇ ਆਪਾਂ ਕਹੀਏ ਇੱਕ ਟਾਈਮ ਚੀਜ਼ ਵੀ ਨਹੀਂ ਆਪਾਂ ਨੂੰ ਘੱਟ ਮਿਲਦੀ ਸੀਗੀ।
ਹਾਂਜੀ।
ਉਰੇ ਤਾਂ ਆਪਦੇ ਇਹਨਾਂ ਦੀ ਆਪਦਾ ਹੀ ਉਹ ਹੈ, ਆਪਦੇ ਕੋਲ ਪੈਸਾ ਹੈ, ਆਪਦੀ ਮਰਜ਼ੀ ਹੈ, ਜੋ ਮਰਜ਼ੀ ਲਿਆਉਣ, ਜੋ ਜੋ ਖਾਣ, ਨਾ ਮੁੰਡੇ ਨੇ ਕੁੜੀ ਨੂੰ ਕੁਛ ਕਹਿਣਾ, ਨਾ ਕੁੜੀ ਨੇ ਮੁੰਡੇ ਨੂੰ ਕੁਛ ਕਹਿਣਾ।
ਆਪਣੀ ਮਰਜ਼ੀ। ਹੂੰ।
ਤੇ ਦੋਨੇ ਕਮਾ ਰਹੇ ਨੇ।
ਹੂੰ।
ਇਕੱਲੇ ਇਕੱਲੇ ਕੋਲੇ ਗੱਡੀ ਜੀ।
ਹਾਂਜੀ,
ਉੱਥੇ ਅੱਗੇ
ਜੀ।
ਇਕੱਲੇ ਹਾਂ।
ਪਿੰਡਾਂ 'ਚ ਪਰਿਵਾਰਾਂ 'ਚ ਪੰਜ ਪੰਜ ਜੀ ਹੁੰਦੇ ਸੀ, ਇੱਕ ਮੋਟਰਸਾਈਕਲ ਹੁੰਦਾ, ਉਹ
ਹਾਂਜੀ ਹਾਂਜੀ
ਜੀ।
ਵੀ ਹੁਣ ਦੂਜਾ ਲੈ ਕੇ ਗਿਆ ਤੂੰ ਫੇਰ ਲੈ ਜੀ, ਬਾਰੀ
ਹੂੰ।
ਹਾਂਜੀ, ਉਹ ਵੀ ਕੱਟ ਰਹੇ ਸੀਗੇ ਕਹਿੰਦਾ।
ਨਾਲ ਸਹੁਰੀ ਸੂਰੀ ਬਾਰੀ ਨਾਲ ਲੈ ਕੇ ਜਾਂਦੇ, ਭਾਈ ਹੁਣ ਤਾਂ
ਹੂੰ।
ਹਾਂਜੀ, ਉਹ ਵੀ ਆਪਦੇ ਰਿਸ਼ਤੇ
ਦੂਜਾ ਗਿਆ ਤੂੰ ਫੇਰ ਲੈ ਜੀ।
ਹੂੰ, ਉਹ ਵੀ ਨਿਭਦੇ ਸੀਗੇ ਜੀ,
ਨਿਭਾ ਰਹੇ ਸੀਗੇ।
ਹਾਂਜੀ, ਉਹ ਵੀ ਨਿਭਦੇ ਸੀਗੇ।
ਹਾਂਜੀ, ਪਰ ਇੱਥੇ ਤਾਂ ਨਿਭਾਉਣਾ ਕੋਈ ਔਖੇ ਨਹੀਂ ਹੈਗੇ ਜੇ ਆਪਾਂ ਕਹੀਏ।
ਦੇਖ ਲਓ। ਹਾਂਜੀ। ਹੂੰ।
ਇੱਥੇ ਕੋਈ ਔਖੇ ਨਹੀਂ ਹੈਗੇ ਕਿ ਦੋਨਾਂ ਨੇ ਕਮਾਉਣਾ, ਦੋਨਾਂ ਨੇ ਖਾਣਾ, ਕੋਈ ਔਖੇ ਨਹੀਂ ਹੈਗੇ, ਬਸ ਊਂ ਹੀ ਦੁਨੀਆ ਦਾ ਉਹ ਹਾਂਜੀ, ਐਡਜਸਟਮੈਂਟ
ਬਸ ਐਡਜਸਟਮੈਂਟ ਹੈ ਕਰਨੀ ਪਊ।
ਐਡਜਸਟਮੈਂਟ ਹੈ, ਹਾਂਜੀ।
ਕਰਨਾ। ਹਾਂਜੀ
ਰਿਸ਼ਤੇ ਨੂੰ ਮਤਲਬ ਆਪਣਾ ਹੀ ਆ ਕਹਿ ਲਓ, ਦੋਨੋਂ ਇੱਕ ਪਰਿਵਾਰ ਮੰਨ ਕੇ ਜੇ ਚੱਲਦੇ ਆ ਜੀ
ਹਾਂਜੀ
ਹਾਂਜੀ,
ਤਾਂ ਨਿਭ ਜਾਂਦੇ ਆ। ਜਿੱਥੇ ਮੈਨੂੰ ਲੱਗਦਾ ਮੈਂ ਆ ਜਾਂਦੀ ਆ, ਉੱਥੇ ਤਾਂ ਫਿਰ ਜੀ ਰਿਸ਼ਤੇ 'ਚ ਦੂਰੀ ਹੋ ਹੀ
ਨਿਭ ਜੂ। ਹਾਂਜੀ ਹਾਂਜੀ ਹਾਂਜੀ, ਹੋ ਹੀ
ਹੋ
ਜਾਂਦੀ ਹੈ।
ਜਾਣੀ ਹੈ। ਹਾਂਜੀ, ਪਰ ਆਪਣਾ ਪਿੱਛੇ ਦਾ, ਆਪਣੇ ਬੱਚਿਆਂ ਦਾ, ਸੱਸ ਸਹੁਰੇ ਦਾ, ਸਾਰਾ ਦਾ ਸਾਰਿਆਂ ਦਾ ਧਿਆਨ ਰੱਖਣਾ ਚਾਹੀਦਾ।
ਹਾਂਜੀ। ਜੀ।
ਹਾਂਜੀ, ਵੀ ਸਾ ਉਹਨਾਂ ਦੀ ਵੀ ਬੇਇੱਜ਼ਤੀ ਹੋਊਗੀ।
ਹੂੰ, ਚਲ।
ਜੇ ਆਪਾਂ ਕਹੀਏ ਪਹਿਲਾਂ ਲੋਕ ਕਹਿਣਾ ਇਹਦੇ ਵਿੱਚ ਬਹੁਤ ਜ਼ਿਆਦਾ ਬੇਇੱਜ਼ਤੀ ਸਮਝਦੇ ਹੁੰਦੇ ਸੀਗੇ, ਹੁਣ ਤਾਂ ਇਹ ਆਮ ਹੀ ਗੱਲ ਬਣਾ ਰੱਖੀ ਹੈ।
ਹੂੰ। ਹੂੰ।
ਸਮਝਣਾ ਚਾਹੀਦਾ ਆਪਾਂ ਉਹਨਾਂ ਤੱਕ ਵੀ ਆਪਣਾ ਸੁਨੇਹਾ ਵੀ ਤੁਸੀਂ ਦੋਨੇ ਜਣੇ ਇੱਕ ਹੋਵੋ।
ਉਹੀ। ਹੂੰ, ਹੂੰ।
ਆ ਬੱਚਾ ਤਾਂ ਦੋਨਾਂ ਮਾਂ ਬਾਪ ਤਾਂ ਮਿਲਣ ਕਿ ਨਾ ਉਹਨੂੰ।
ਜੀ, ਬਹੁਤ ਔਖੀ ਜ਼ਿੰਦਗੀ ਹੈ ਇੱਦਾਂ।
ਹਾਂਜੀ, ਬਹੁਤ ਔਖੀ। ਹਾਂਜੀ
ਹੂੰ। ਤੁਸੀਂ ਉੱਥੋਂ ਇੱਥੇ ਭੇਜਤੇ ਬੱਚੇ, ਹੁਣ ਉੱਥੇ ਤੁਸੀਂ ਚਲੋ ਆ ਗਏ, ਜਿਹੜੇ ਉੱਥੇ
ਹਾਂਜੀ ਹਾਂਜੀ
ਹਾਂਜੀ,
ਬੈਠੇ ਆ ਪੇਰੈਂਟਸ ਜੀ, ਉਹ ਦੋਨੋਂ ਇੱਕ ਦੂਜੇ ਦਾ ਸਾਥ
ਦੋਨੇ ਜੀ। ਹਾਂਜੀ ਹਾਂਜੀ
ਸਾਥ ਨਿਭਾ ਰਹੇ
ਨਿਭਾ ਰਹੇ ਆ ਨਾ।
ਹਾਂਜੀ ਹਾਂਜੀ।
ਨੇ। ਹਾਂਜੀ,
ਹਾਂਜੀ, ਵੀ ਇਹ ਰਿਸ਼ਤਾ ਇਹੋ ਜਿਹਾ ਜਿਹਨੇ ਬੁਢਾਪੇ 'ਚ ਸਾਥ ਦੇਣਾ ਆ, ਇਹ ਚੀਜ਼ ਸੋਚ ਕੇ ਚੱਲਣੀ ਚਾਹੀਦੀ ਹੈ ਅੱਜ।
ਸਾਥ ਦੇਣਾ। ਹਾਂਜੀ ਹਾਂਜੀ, ਆਪਣੇ ਮਾਂ ਬਾਪ ਵੀ ਨਹੀਂ ਰਹਿਣੇ ਹੈਗੇ, ਦੇਖੋ ਵੀ ਆਪਾਂ ਉਹਨਾਂ ਲਵੇ ਉਹ ਕਰਾਂਗੇ, ਜਿਹੜੇ ਦੁੱਖ ਸੁੱਖ ਨੇ ਦੋਨਾਂ ਜੀਆਂ ਨਹੀਂ ਕਰਨੇ ਨੇ।
ਜੀ, ਜੀ।
ਹਾਂਜੀ,
ਅੱਜ ਜੇ ਮਤਲਬ ਕਹਿ ਲਓ ਚੱਲਦੀਆਂ ਆਪਣੀਆਂ, ਤਾਂ ਤੁਸੀਂ ਉਹਦੇ ਵਿੱਚ ਸਿਆਣਪ ਵਰਤੋ।
ਚੱਲਦੇ ਹਾਂਜੀ, ਸਿਆਣਪ ਵਰਤੋ। ਹਾਂਜੀ ਹਾਂਜੀ, ਚਲੋ ਥੋੜ੍ਹੀਆਂ ਮੋਟੀਆਂ ਨੋਕਾਂ ਝੋਕਾਂ ਹੋ ਜਾਂਦੀਆਂ ਨੇ, ਉਹਨਾਂ ਨੂੰ ਉਹ ਨਾ ਕਰੋ, ਅਣਗੌਰ ਕਰ ਦਿਓ ਬਸ ਉਹਨਾਂ ਨੂੰ।
ਹਾਂਜੀ, ਕਿਉਂਕਿ ਇਹ ਰਿਸ਼ਤਾ ਇਹੋ ਜਿਹਾ ਹੈ। ਹੂੰ, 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 ਇਗਨੋਰ ਕਰਕੇ ਛੱਡ ਦੋ ਉਸ ਚੀਜ਼ ਨੂੰ।
ਹਾਂਜੀ, ਹਾਂ, ਹਾਂਜੀ, ਛੱਡ ਦਿਓ ਬਸ ਉਹਨਾਂ ਨੂੰ। ਹਾਂਜੀ, ਕੋਸ਼ਿਸ਼ ਕਰੋ।
ਹਾਂਜੀ, ਕੋਸ਼ਿਸ਼ ਕਰੋ ਵੱਧ ਤੋਂ ਵੱਧ ਕਿ ਉਹ ਚੀਜ਼ ਇੱਥੇ ਤੱਕ ਨਾ ਪਹੁੰਚੇ ਕਿ ਤੁਹਾਡੇ ਰਿਸ਼ਤੇ ਹੀ ਟੁੱਟ ਜਾਣ, ਤਲਾਕ ਤੱਕ ਨਾ ਪਹੁੰਚਣ।
ਹਾਂਜੀ, ਪਹੁੰਚੇ। ਹਾਂਜੀ, ਵੀ ਤਲਾਕ ਤੱਕ ਨਾ ਪਹੁੰਚੇ ਬਸ। ਹਾਂਜੀ, ਹਾਂ,
ਹਾਂਜੀ, ਕਿਉਂਕਿ ਉਹ ਤਾਂ ਫਿਰ ਲਾਸਟ ਹੈ ਨਾ ਜੀ, ਉਹ ਤੋਂ
ਉਹਦਾ ਲਾਸਟ ਹੈ
ਲਾਸਟ ਹੈ ਉਹ ਤਾਂ। ਹਾਂਜੀ,
ਬਾਅਦ ਤਾਂ ਕੋਈ ਹੱਲ ਨਹੀਂ,
ਜੀ, ਉਹਦੇ ਬਾਅਦ ਕੋਈ ਹਾਂਜੀ
ਲਾਸਟ ਹੈ ਤਾਂ। ਹਾਂਜੀ,
ਕੋਈ ਹੱਲ ਨਹੀਂ। ਉਹ ਤੋਂ ਪਹਿਲਾਂ ਹੱਲ ਬਹੁਤ ਨੇ
ਹਾਂਜੀ ਹਾਂਜੀ ਹਾਂਜੀ।
ਬਹੁਤ ਨੇ।
ਜੇ ਕਰਨੇ ਆਪਾਂ ਨੇ।
ਹਾਂਜੀ,
ਹੁਣ ਲਾਸਟ ਦੇ ਵਿੱਚ ਕਿ ਇੱਕ ਚੰਗਾ ਹਮਸਫਰ ਹੋਣ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ ਵੀ ਕੀ ਹੋਣਾ ਚਾਹੀਦਾ ਉਹਨਾਂ ਦੇ ਵਿੱਚ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਮਤਲਬ ਬੱਚਿਆਂ ਨੂੰ ਆਪਸੀ ਆਪਸ ਪਿਆਰ ਨਾਲ ਰਹਿਣਾ ਚਾਹੀਦਾ ਹੈ। ਇੱਕ ਦੂਜੇ ਤੋਂ ਜੇ ਵੱਧ ਘੱਟ ਗੱਲ ਕਹੀ ਗਈ ਤਾਂ ਉਹ ਝੱਲਣੀ ਚਾਹੀਦੀ ਹੈ। ਇੱਕ ਦੂਜੇ ਦਾ ਕੰਮ ਦੇ ਵਿੱਚ ਹੱਥ ਵਟਾਉਣਾ ਚਾਹੀਦਾ। ਇਹ ਨਾ ਬੰਦਾ ਸਮਝੇ ਮੈਂ ਮਰਦ ਹਾਂ, ਸਾਰਾ ਕੰਮ ਜਨਾਨੀ ਕਰੂਗੀ। ਦੋਨਾਂ ਨੂੰ ਰਲ ਮਿਲ ਕੇ ਮਤਲਬ ਜ਼ਿੰਦਗੀ ਲੰਘਾਉਣੀ ਚਾਹੀਦਾ ਤਾਂ ਜੋ ਬੱਚਿਆਂ ਦੀ ਮਤਲਬ ਜ਼ਿੰਦਗੀ 'ਤੇ ਕੋਈ ਅਸਰ ਨਾ ਪਵੇ। ਹਾਂਜੀ,
ਜੀ, ਹਰ ਦੁੱਖ ਸੁੱਖ ਦੇ ਵਿੱਚ ਸਾਥ ਦੇਣਾ
ਹਰ
ਦੁੱਖ ਸੁੱਖ ਦੇ ਵਿੱਚ ਇੱਕ ਦੂਜੇ ਦਾ
ਚਾਹੀਦਾ।
ਹਾਂਜੀ, ਹਰ ਦੁੱਖ।
ਮਤਲਬ ਸਾਥ ਨਿਭਾਓ।
ਹੂੰ, ਤੁਸੀਂ ਜੀ?
ਜੇ ਵੱਧ ਘੱਟ ਗੱਲ ਕਹੀ ਕਿ ਝੱਲੋ ਇੱਕ ਦੂਜੇ ਦੀ।
ਹਾਂਜੀ, ਵੀ ਘੱਟੋ ਘੱਟ ਨਿੱਕੀਆਂ ਨਿੱਕੀਆਂ ਜਿੰਦਾਂ ਬਾਰੇ ਸੋਚੋ ਵੀ ਇਹਨਾਂ ਨੇ ਕਿੱਥੇ ਉਹ ਹੋਣਾ, ਕਿੱਥੇ ਜੇ ਆਪਾਂ ਕਿਤੇ ਲੈ ਕੇ ਜਾਵਾਂਗੇ, ਉਹ ਕਿਹੜਾ ਉਹਨਾਂ ਦੇ ਦਾਦਾ ਦਾਦੀ ਬਣ ਜਾਣਗੇ ਜਾਂ ਮਾਂ ਬਾਪ ਬਣ ਜਾਣਗੇ।
ਬਿਲਕੁਲ, ਤੁਸੀਂ ਜੀ? ਹੂੰ। ਹੂੰ। ਹੂੰ।
ਵੀ ਸਿਰਫ ਆਪਣਾ ਦੋਨੇ ਹਮਸਫਰ ਆਪਣੇ ਬੱਚਿਆਂ ਕਣੀ ਦੇਖੋ।
ਬਿਲਕੁਲ ਜੀ।
ਹਾਂਜੀ, ਆਪਣੇ ਬੱਚਿਆਂ ਕਣੀ ਧਿਆਨ ਦੇਵੋ ਵੀ ਬੱਚਿਆਂ ਖਾਤਰ ਆਪਦਾ ਇਕੱਠੇ ਰਹੋ ਦੋਨੇ ਜਣੇ, ਤਲਾਕ ਤੱਕ ਨੌਬਤ ਨਾ ਆਵੇ।
ਠੀਕ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਧੰਨਵਾਦ ਜੀ। ਸਮੇਂ ਦੇ ਨਾਲ ਜਿਹੜੇ ਰਿਸ਼ਤੇ ਨੇ ਉਹ ਬਦਲਦੇ ਜਾਂਦੇ ਨੇ। ਮਾਂ ਪਿਓ ਦੇ ਰਿਸ਼ਤੇ ਦੀ ਵੀ ਇੱਕ ਉਮਰ ਹੁੰਦੀ ਆ, ਭੈਣ ਭਰਾ ਦੇ ਰਿਸ਼ਤੇ ਦੀ ਵੀ ਇੱਕ ਉਮਰ ਹੁੰਦੀ ਆ। ਜੋ ਆਖਰੀ ਸਾਹਾਂ ਤੱਕ ਸਾਥ ਨਿਭਾਉਂਦਾ ਉਹ ਹੁੰਦਾ ਹਮਸਫਰ, ਜੀਵਨ ਸਾਥੀ। ਸੋ ਇਹੀ ਕਹਿਣਾ ਚਾਹਾਂਗੇ ਕਿ ਕੋਸ਼ਿਸ਼ ਕਰੋ ਕਿ ਉਹਦੇ ਨਾਲ ਆਖਰੀ ਸਾਹ ਤੱਕ ਸਾਥ ਨਿਭਾਓ।
ਜੇ ਕੋਈ ਗੱਲ ਉੱਨੀ ਇੱਕੀ ਉਤਰਾਅ ਚੜ੍ਹਾਅ ਹੋ ਵੀ ਰਹੇ ਹੈ ਜ਼ਿੰਦਗੀ ਦੇ ਵਿੱਚ, ਤਾਂ ਬੈਠ ਕੇ ਉਹਨਾਂ ਮਸਲਿਆਂ ਦਾ ਹੱਲ ਕਰੋ, ਨਾ ਕਿ ਇਹੀ ਹੱਲ ਲੱਭੋ ਕਿ ਸਿਰਫ ਇੱਕ ਤਲਾਕ ਲੈ ਕੇ ਗੱਲ ਨੂੰ ਮੁਕਾਇਆ ਜਾਵੇ। ਉਮੀਦ ਕਰਦੀ ਹਾਂ ਜੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਜਦ ਤੱਕ ਧੰਨਵਾਦ।
ਧੰਨਵਾਦ।